ਸੇਖੋਂ ਸਾਹਿਬ, ਇਸ ਤੋਂ ਪਹਿਲਾਂ ਤਾਂ ਆਪਣੀ ਗੱਲਬਾਤ ਹੋਰ ਤਰੀਕੇ ਨਾਲ ਹੁੰਦੀ ਰਹੀ ਹੈ, ਤੁਸੀਂ ਪੰਜਾਬ ਦੇ ਮੁੱਦੇ ਚੱਕਦੇ ਹੋ। ਅੱਜ ਪਹਿਲੀ ਇੰਟਰਵਿਊ ਜਿਹੜੀ ਹੈ ਉਹ BJP ਦੇ ਲੀਡਰ ਦੇ ਤੌਰ ਤੇ ਹੈ। ਹੁਣ ਇੰਟਰਵਿਊ ਅੱਜ ਜਿਹੜੀ ਆਪਣੀ ਲੀਡਰਾਂ ਵਾਲੀ ਹੋਊਗੀ, ਸਵਾਲ ਵੀ ਜਿਹੜੇ ਆ ਖੜਕਵੇਂ ਹੋਣਗੇ। ਸੇਖੋਂ ਸਾਹਿਬ, ਤੁਹਾਡੇ ਤੋਂ ਉਮੀਦ ਨਹੀਂ ਸੀ, ਜਿਸ BJP ਨੂੰ ਭੰਡਦੇ ਰਹੇ ਹੋ ਤੇ ਉਸੇ BJP 'ਚ ਚਲੇ ਗਏ।
ਮੈਂ ਆਪਣੀ ਵਿਚਾਰਧਾਰਾ ਜਿਹੜੀ ਹੈਗੀ ਹੈ ਲੈ ਕੇ ਜਿਹੜਾ ਚੱਲਿਆ ਹੋਇਆ ਸੀਗਾ, ਉਸੇ ਦੇ ਆਸ਼ਵਾਸਨ ਕਰਕੇ ਹੀ ਇਸ ਪਾਰਟੀ ਨੂੰ ਜੁਆਇਨ ਕੀਤਾ ਹੈ। ਬਹੁਤ ਵੱਡੀ ਪਾਰਟੀ ਹੈ, ਬਹੁਤ ਵੱਡਾ ਪਲੇਟਫਾਰਮ ਹੈ। ਜੇ ਇੱਥੋਂ ਮੈਂ ਗੱਲ ਕਰ ਸਕੂੰ ਆਪਣੀ ਤਾਂ
ਪਰ ਤੁਹਾਡੀ ਵਿਚਾਰਧਾਰਾ BJP ਦੇ ਨਾਲ ਰਲਦੀ ਹੈ?
ਮੈਂ ਜਦੋਂ ਇਹਨੂੰ ਚੰਗੇ ਤਰੀਕੇ ਨਾਲ ਸਾਰਾ ਵਿਸਥਾਰ ਦੇ ਵਿੱਚ ਬਾਅਦ ਚ ਵੀ ਵੇਖਿਆ ਤੇ ਪਹਿਲਾਂ ਵੀ ਮੈਂ ਕਹਿੰਦਾ ਰਿਹਾ ਵੀ ਜੇ ਪਾਰਟੀਆਂ ਦਾ ਕੋਈ ਰੁਝਾਨ ਰਿਹਾ ਪੰਜਾਬ ਦੀ ਬਰਬਾਦੀ ਤਾਂ BJP ਦੇ ਤਾਂ ਡਾਇਰੈਕਟਲੀ ਕਦੇ ਰਿਹਾ ਨਹੀਂ, ਸਰਕਾਰ ਰਹੀ ਨਹੀਂ ਹੈ। ਅਕਾਲੀਆਂ ਬਾਰੇ ਹੈ ਜੋ ਹੈ ਮੇਰੇ ਵਿਚਾਰ ਉਹੀ ਨੇ, ਕਾਂਗਰਸ ਬਾਰੇ ਮੇਰੇ ਵਿਚਾਰ ਉਹੀ ਨੇ।
ਨਹੀਂ, ਪਰ ਅਕਾਲੀ ਭਾਜਪਾ ਸਾਂਝੇ ਤੌਰ ਤੇ ਹੀ ਸਰਕਾਰ ਚਲਾ ਰਹੀ ਸੀ ਨਾ ਪੰਜਾਬ 'ਚ।
ਮੈਂ ਉਸ ਟਾਈਮ
ਮੈਂ ਜਦੋਂ ਤੁਹਾਨੂੰ ਕਿਸਾਨ ਅੰਦੋਲਨ ਦੇ ਦੌਰਾਨ ਵੀ ਸੁਣਦਾ ਰਿਹਾ, ਉਦੋਂ ਵੀ ਤੁਸੀਂ BJP ਤੇ ਕਾਫੀ ਤੱਤਾ ਬੋਲਦੇ ਰਹੇ ਹੋ। ਬਾਅਦ ਦੇ ਵਿੱਚ ਹੁਣ ਮੈਂ ਤੁਹਾਡੀ ਆਉਂਦਿਆਂ ਆਉਂਦਿਆਂ ਇੱਕ ਇੰਟਰਵਿਊ ਸੁਣ ਰਿਹਾ ਸੀ, ਜਿਹਦੇ ਵਿੱਚ ਤੁਸੀਂ Bhagwant Maan ਨੂੰ ਕਹਿ ਰਹੇ ਸੀ ਕਿ ਇਹ ਤਾਂ BJP ਦੀ ਲਾਈਨ ਤੇ ਚੱਲ ਰਹੇ ਆ, ਤੁਸੀਂ BJP ਦੀ ਲਾਈਨ ਛੱਡੋ, ਤੁਸੀਂ ਤਾਂ ਸ਼ਾਮਲ ਹੀ ਹੋ ਗਏ BJP 'ਚ। BJP ਜਿਹੜੀ ਹੈ ਕਹਿੰਦੇ ਕਿ ਬੜੀ ਡਿਸਪਲਿਨ ਵਾਲੀ ਪਾਰਟੀ ਹੈ, ਇਹਦੇ ਵਿੱਚ ਬੋਲਣ ਦੀ ਕਿਸੇ ਨੂੰ ਬਹੁਤੀ ਖੁੱਲ੍ਹ ਕੇ ਇਜਾਜ਼ਤ ਨਹੀਂ। ਤੇ DSP ਸੇਖੋਂ ਬਾਰੇ ਲੋਕ ਇਹ ਕਹਿੰਦੇ ਆ ਕਿ ਜ਼ਿਆਦਾ ਬੋਲਦੇ ਆ ਤੇ ਜ਼ਿਆਦਾ ਤੱਤਾ ਵੀ ਬੋਲਦੇ ਆ, ਤੇ ਸੇਖੋਂ ਇਸ ਮਾਹੌਲ ਦੇ ਵਿੱਚ ਐਡਜਸਟ ਕਰ ਪਾਉਣਗੇ ਆਪਦੇ ਆਪ ਨੂੰ?
ਨਹੀਂ,
ਤੁਸੀਂ BJP join ਕੀਤੀ ਆ, ਲੁਧਿਆਣਾ ਦੇ ਵਿੱਚ ਤੁਸੀਂ ਰਹਿੰਦੇ ਹੋ, ਲੁਧਿਆਣੇ ਦੇ ਵਿੱਚ MP ਦੀ ਚੋਣ ਲੜੇ ਰਵਨੀਤ ਸਿੰਘ ਬਿੱਟੂ ਅੱਜ BJP ਵੱਲੋਂ ਹੀ ਕੇਂਦਰੀ ਰਾਜ ਮੰਤਰੀ ਨੇ, ਤੇ ਉਹਨਾਂ ਦੇ ਨਾਲ ਤੁਹਾਡਾ ਪਹਿਲਾਂ 36 ਦਾ ਅੰਕੜਾ ਰਿਹਾ, ਬੜਾ ਤੁਸੀਂ ਠੋਕਦੇ ਰਹੇ ਹੋ ਉਹਨਾਂ ਨੂੰ, ਠੋਕ ਵਜਾ ਕੇ ਗੱਲ ਕਰਦੇ ਰਹੇ ਉਹਨਾਂ ਦੇ ਖਿਲਾਫ ਵੀ। ਤੇ ਹੁਣ ਜਦੋਂ ਬਿੱਟੂ ਦੇ ਨਾਲ ਇੱਕੋ ਪਾਰਟੀ 'ਚ ਇੱਕੋ ਮੰਚ ਤੇ ਇਕੱਠੇ ਬੈਠੋਗੇ ਤੇ ਫਿਰ ਕਿਵੇਂ ਬੋਲੋਗੇ, ਕੀ ਮਹਿਸੂਸ ਕਰੋਗੇ, ਕੀ ਜਵਾਬ ਦਿਓਗੇ ਲੋਕਾਂ ਨੂੰ?
ਜਦੋਂ ਤੁਸੀਂ ਇੱਕ ਪਲੇਟਫਾਰਮ ਤੇ ਤਾਂ ਬਹੁਤ ਚੀਜ਼ਾਂ ਨੂੰ ਦਰਕਨਾਰ ਵੀ ਕਰਨਾ ਪੈਂਦਾ। ਮੇਰੀ ਪਰਸਨਲ ਤਾਂ ਕੋਈ ਹੈ ਹੀ ਨਹੀਂ ਹੈ।
ਮਤਲਬ ਤੁਸੀਂ ਪੰਜਾਬ ਦੇ ਮੁੱਦੇ ਛੱਡ ਸਕਦੇ ਹੋ?
ਜਿਹੜੇ ਸੈਂਟਰ ਦੇ ਮੁੱਦੇ ਹੈਗੇ ਉਹ ਉਹਨਾਂ ਤੱਕ ਜੇ ਰਾਬਤਾ ਹੋਊਗਾ ਤਾਂ ਗੱਲਬਾਤ ਜਿਹੜੀ ਹੈਗੀ ਕਰਾਂਗੇ, ਕਿਉਂਕਿ ਜਿਹੜੇ ਮਿਨਿਸਟਰ ਸੈਂਟਰ ਦੇ ਹੁੰਦੇ ਬੜੇ ਬਿਜ਼ੀ ਹੁੰਦੇ ਆ। ਆਮ ਤੌਰ ਤੇ ਉਹਨਾਂ ਬਾਰੇ ਕਹਿ ਦਿੰਦੇ ਜੋ ਫੋਨ ਨਹੀਂ ਚੱਕਦੇ, ਉਹ ਬਿਜ਼ੀ ਬਾਤ ਜਿਹੜਾ ਹੈਗਾ ਉਹ ਲੋਕਾਂ ਦੇ ਕੰਮ ਵੀ ਕਰ ਰਹੇ ਆ, ਇਸ ਦੇ ਬਾਵਜੂਦ ਨਹੀਂ ਕੋਈ ਫੋਨ ਅਟੈਂਡ ਕਰ ਸਕਦੇ ਕਿਸੇ ਦਾ, ਤੇ ਇਹਦੇ 'ਚ ਕੋਈ ਗੁੱਸੇ ਵਾਲੀ ਗੱਲ ਨਹੀਂ।
ਸੇਖੋਂ ਸਾਹਿਬ ਵਾਲੇ 24 ਘੰਟੇ ਤੁਹਾਨੂੰ ਹੋਏ ਨਹੀਂ ਪਾਰਟੀ ਜੁਆਇਨ ਕੀਤਿਆਂ, ਤੁਹਾਡੇ ਬਿਆਨ ਜਿਹੜੇ ਆ, ਤੁਹਾਡੀਆਂ ਗੱਲਾਂ ਪੋਲੀਟੀਕਲ ਹੋ ਵੀ ਗਈਆਂ ਨੇ।
ਕਿਉਂ ਨਾ ਹੋਣਗੇ? ਹੁਣ ਜੇ ਮੈਂ ਇੱਕ ਸਿਸਟਮ ਤੇ ਬੈਠ ਕੇ ਪੋਲੀਟੀਕਲ ਗੱਲ ਜੇ ਕਰ ਰਿਹਾ ਤਾਂ ਫਿਰ ਮੈਨੂੰ ਕਰਨੀ ਹੀ ਪਊਗੀ।
ਤੁਹਾਡੀਆਂ ਸੋਸ਼ਲ ਮੀਡੀਆ ਤੇ ਫੋਟੋਆਂ ਪਾ ਪਾ ਕੇ ਇਹ ਗੱਲ ਲਿਖੀ ਜਾ ਰਹੀ ਹੈ ਕਿ ਅਸੀਂ ਤਾਂ ਇਹਨੂੰ ਪੰਜਾਬ ਦਾ ਹਮਦਰਦ ਸਮਝਦੇ ਸੀ, ਇਹ ਦੂਜੇ ਲੀਡਰਾਂ ਨੂੰ ਇਸ ਕਰਕੇ ਹੀ ਭੰਡੀ ਜਾਂਦਾ ਸੀ ਕਿ ਇਹਨੇ ਆਪ ਪੋਲਿਟਿਕਸ 'ਚ ਆਉਣਾ ਸੀ, ਜਦੋਂ ਹੁਣ ਕਿਸੇ ਪਾਸੇ ਝੱਲਿਆ ਨਹੀਂ ਤਾਂ BJP ਵਾਲੇ ਪਾਸੇ ਆ ਗਿਆ।
ਵੇਖੋ, ਲੋਕਾਂ ਨੂੰ ਤੁਸੀਂ ਇਸ ਤਰੀਕੇ ਨਾਲ ਪੂਰੇ ਨਹੀਂ ਆ ਸਕਦੇ।
ਜਿਹੜੀ ਕਾਂਗਰਸ ਦੀ ਸਰਕਾਰ ਨੂੰ, ਜਿਹੜੀ ਕਾਂਗਰਸੀਆਂ ਨੂੰ ਤੁਸੀਂ ਭੰਡਦੇ ਰਹੇ ਹੋ, ਉਹੀ ਰਵਨੀਤ ਬਿੱਟੂ ਅੱਜ ਲੁਧਿਆਣੇ ਤੋਂ ਹੀ ਜਿਹੜੇ ਉਹ ਬੇਸ਼ੱਕ ਹਾਰ ਗਏ ਪਰ ਕੇਂਦਰੀ ਮੰਤਰੀ ਨੇ BJP ਦੇ ਵਿੱਚ, ਉਹੀ ਕੈਪਟਨ ਅਮਰਿੰਦਰ ਸਿੰਘ ਵੱਡੀ ਪੋਸਟ ਤੇ ਬੈਠੇ ਆ BJP ਦੇ ਅੰਦਰ, ਉਹੀ ਜਿਹੜੇ ਸੁਨੀਲ ਜਾਖੜ ਨੇ ਉਹ ਅੱਜ ਤੁਹਾਡੇ ਪੰਜਾਬ ਭਾਜਪਾ ਦੇ ਪ੍ਰਧਾਨ ਨੇ, ਤੇ ਫਿਰ ਤੁਸੀਂ ਕੀ ਭਾਲਦੇ ਹੋ ਇੱਥੋਂ ਆ ਕੇ?
ਨਹੀਂ, ਭਾਲਣ ਦੀ ਗੱਲ ਨਹੀਂ, ਮੈਂ ਕੁਝ ਭਾਲਦਾ ਹੈ ਹੀ ਨਹੀਂ। ਲੋਕਾਂ ਨੂੰ ਇਹ ਭੁਲੇਖਾ ਹੋਊਗਾ ਕਿ ਮੈਂ ਕੁਝ ਭਾਲਣ ਵਾਸਤੇ ਇੱਥੇ ਆਇਆ।
ਜਿਹੜੀ ਕਾਂਗਰਸ ਦੇ ਸਰਕਾਰ ਤੁਸੀਂ ਖਿਲਾਫ ਬੋਲਦੇ ਰਹੇ ਹੋ, ਜਾਖੜ ਪ੍ਰਧਾਨ ਸੀ, ਕੈਪਟਨ ਅਮਰਿੰਦਰ ਸਿੰਘ ਉਸ ਸਮੇਂ ਮੁੱਖ ਮੰਤਰੀ ਸੀ, ਉਹੀ ਤਾਂ ਫਿਰ ਤੁਹਾਡੇ ਉੱਪਰ ਆ ਕੇ ਬਹਿ ਗਏ।
ਮੇਰੇ ਉੱਪਰ ਕੋਈ ਨਹੀਂ ਬੈਠਾ, ਮੇਰੇ ਉੱਪਰ ਤਾਂ Narendra Modi ਹੋਰੀ ਹੈ, ਅਮਿਤ ਸ਼ਾਹ ਹੋਰੀ ਨੇ।
ਜਦੋਂ ਤੁਹਾਡੀ ਜੁਆਇਨਿੰਗ ਹੋਈ, ਕੋਈ ਗੱਲਬਾਤ ਹੋਈ ਕਿ ਜਿਵੇਂ ਹੁਣ ਲੁਧਿਆਣਾ ਦੀ ਜਿਮਨੀ ਚੋਣ ਆ ਗਈ ਹੈ ਔਰ ਬਹੁਤ ਸਾਰੇ ਲੋਕ ਇਹ ਸੋਚ ਰਹੇ ਆ ਕਿ balwinder sekhon BJP ਦੇ ਲੁਧਿਆਣਾ ਤੋਂ ਕੈਂਡੀਡੇਟ ਹੋ ਸਕਦੇ ਆ, ਤਾਂ ਲੱਗਦਾ ਕਿ ਚੋਣ ਲੜੋਗੇ?
ਇਹ
ਸਾਬਕਾ DSP Balwinder Singh Sekhon, ਜਿਨ੍ਹਾਂ ਨੇ ਕੱਲ ਬੀਜੇਪੀ ਜੁਆਇਨ ਕਰ ਲਈ ਹੈ, ਉਹਨਾਂ ਦੇ ਨਾਲ ਇਹ ਤਫਸੀਲ ਦੇ ਨਾਲ ਪਹਿਲੀ ਇੰਟਰਵਿਊ ਹੈ, ਗੱਲਬਾਤ ਕਰਦੇ ਹਾਂ। ਸੇਖੋਂ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ Rozana Lok Naad TV ਤੇ।
ਬਹੁਤ ਬਹੁਤ ਧੰਨਵਾਦ ਸੁਖਵਿੰਦਰ ਤੁਹਾਡਾ।
ਸੇਖੋਂ ਸਾਹਿਬ, ਇਸ ਤੋਂ ਪਹਿਲਾਂ ਤਾਂ ਆਪਣੀ ਗੱਲਬਾਤ ਹੋਰ ਤਰੀਕੇ ਨਾਲ ਹੁੰਦੀ ਰਹੀ ਹੈ, ਤੁਸੀਂ ਪੰਜਾਬ ਦੇ ਮੁੱਦੇ ਚੱਕਦੇ ਹੋ। ਅੱਜ ਪਹਿਲੀ ਇੰਟਰਵਿਊ ਜਿਹੜੀ ਹੈ ਉਹ ਬੀਜੇਪੀ ਦੇ ਲੀਡਰ ਦੇ ਤੌਰ ਤੇ ਹੈ। ਹੁਣ ਇੰਟਰਵਿਊ ਅੱਜ ਜਿਹੜੀ ਆਪਣੀ ਲੀਡਰਾਂ ਵਾਲੀ ਹੋਊਗੀ, ਸਵਾਲ ਵੀ ਜਿਹੜੇ ਆ ਖੜਕਵੇਂ ਹੋਣਗੇ। ਸੇਖੋਂ ਸਾਹਿਬ, ਪਹਿਲੀ ਜਦੋਂ ਮੈਂ ਤੁਹਾਡੀ ਫੋਟੋ ਦੇਖੀ ਤੇ ਉਹਦੇ ਥੱਲੇ ਜਿਹੜੇ ਕਮੈਂਟ ਦੇਖੇ, ਪਹਿਲਾ ਕਮੈਂਟ ਲੋਕਾਂ ਦਾ ਇਹੀ ਆ ਰਿਹਾ ਹੈ ਕਿ ਸੇਖੋਂ ਸਾਹਿਬ ਤੁਹਾਡੇ ਤੋਂ ਉਮੀਦ ਨਹੀਂ ਸੀ, ਜਿਸ ਬੀਜੇਪੀ ਨੂੰ ਭੰਡਦੇ ਰਹੇ ਹੋ ਤੇ ਉਸੇ ਬੀਜੇਪੀ 'ਚ ਚਲੇ ਗਏ।
ਸੁਖਵਿੰਦਰ, ਪਹਿਲਾਂ ਤਾਂ ਮੈਂ ਤੁਹਾਨੂੰ ਕਹਾਂਗਾ ਕਿ ਤੁਸੀਂ ਲੀਡਰ ਦੇ ਤੌਰ ਤੇ ਗੱਲ ਕੀਤੀ, ਲੀਡਰ ਬਣਨਾ ਅਜੇ ਬਹੁਤ ਦੂਰ ਦੀਆਂ ਗੱਲਾਂ ਹੁੰਦੀਆਂ।
ਜੀ
ਅਸੀਂ ਇੱਕ ਮੈਂ ਪੰਜਾਬ ਦੇ ਲੋਕਾਂ ਦੀ ਆਵਾਜ਼ ਉਠਾਉਂਦਾ ਰਿਹਾ, ਉਸ ਤਰੀਕੇ ਨੂੰ, ਉਸ ਪਲੇਟਫਾਰਮ ਨੂੰ ਵੱਡਾ ਕਰਨ ਵਾਸਤੇ ਮੈਂ ਇਸ ਪਾਰਟੀ ਨੂੰ ਜੁਆਇਨ ਕੀਤਾ।
ਜੀ ਜੀ।
ਤੇ ਕਮੈਂਟਾਂ ਦੀ ਤੁਸੀਂ ਗੱਲ ਕਰਦੇ ਹੋ, ਜੇ ਕਮੈਂਟਾਂ ਨੂੰ ਦੇਖ ਕੇ ਤੁਰਦੇ ਹੋ ਤਾਂ ਤੁਸੀਂ ਅੱਗੇ ਜ਼ਿੰਦਗੀ ਵਿੱਚ ਚੱਲ ਨਹੀਂ ਸਕਦੇ। ਹਰ ਬੰਦੇ ਦਾ ਆਪਣੇ ਆਪਣੇ ਵਿਚਾਰ ਹੁੰਦੇ ਆ। ਮੈਂ ਆਪਣੇ ਵਿਚਾਰਧਾਰਾ ਜਿਹੜੀ ਹੈਗੀ ਹੈ ਲੈ ਕੇ ਜਿਹੜਾ ਚੱਲਿਆ ਹੋਇਆ ਸੀਗਾ, ਉਸੇ ਦੇ ਆਸ਼ਵਾਸਨ ਕਰਕੇ ਹੀ ਇਸ ਪਾਰਟੀ ਨੂੰ ਜੁਆਇਨ ਕੀਤਾ। ਬਹੁਤ ਵੱਡੀ ਪਾਰਟੀ ਹੈ, ਬਹੁਤ ਵੱਡਾ ਪਲੇਟਫਾਰਮ ਹੈ। ਜੇ ਇੱਥੋਂ ਮੈਂ ਗੱਲ ਕਰ ਸਕੂੰ ਆਪਣੀ ਤਾਂ
ਪਰ ਤੁਹਾਡੀ ਵਿਚਾਰਧਾਰਾ ਬੀਜੇਪੀ ਦੇ ਨਾਲ ਰਲਦੀ ਹੈ?
ਤੁਸੀਂ ਪਹਿਲਾਂ ਹੀ ਪੁੱਛਿਆ ਸੀ ਕਿ ਤੁਸੀਂ ਭੰਡਦੇ ਰਹੇ ਹੋ। ਇੱਕ ਪਾਰਟੀ ਤੌਰ ਤੇ ਸਮੂਹਿਕ ਜਿਹੜੀ ਹੈ ਭੰਡਣਾ, ਉਹ ਇੱਕ ਵੱਖਰੀ ਗੱਲ, ਉਹ ਵੀ ਆਲੋਚਨਾ ਉਹਨੂੰ ਭੰਡਣਾ ਕਿਹਾ ਜਾਂਦਾ ਹੁੰਦਾ। ਪਰ ਮੈਂ ਜਦੋਂ ਇਹਨੂੰ ਚੰਗੇ ਤਰੀਕੇ ਨਾਲ ਸਾਰਾ ਵਿਸਥਾਰ ਦੇ ਵਿੱਚ ਬਾਅਦ ਚ ਵੀ ਵੇਖਿਆ ਤੇ ਪਹਿਲਾਂ ਵੀ ਮੈਂ ਕਹਿੰਦਾ ਰਿਹਾ ਵੀ ਜੇ ਪਾਰਟੀਆਂ ਦਾ ਕੋਈ ਰੁਝਾਨ ਰਿਹਾ ਪੰਜਾਬ ਦੀ ਬਰਬਾਦੀ 'ਚ, ਤਾਂ ਬੀਜੇਪੀ ਦੇ ਤਾਂ ਡਾਇਰੈਕਟਲੀ ਕਦੇ ਰਿਹਾ ਨਹੀਂ, ਸਰਕਾਰ ਰਹੀ ਨਹੀਂ ਹੈ। ਅਕਾਲੀਆਂ ਬਾਰੇ ਹੈ ਜੋ ਹੈ ਮੇਰੇ ਵਿਚਾਰ ਉਹੀ ਨੇ, ਕਾਂਗਰਸ ਬਾਰੇ ਮੇਰੇ ਵਿਚਾਰ ਉਹੀ ਨੇ।
ਨਹੀਂ, ਪਰ ਅਕਾਲੀ ਭਾਜਪਾ ਸਾਂਝੇ ਤੌਰ ਤੇ ਹੀ ਸਰਕਾਰ ਚਲਾ ਰਹੀ ਸੀ ਨਾ ਪੰਜਾਬ 'ਚ।
ਮੈਂ ਉਸ ਟਾਈਮ ਪੁਲਿਸ ਦੀ ਨੌਕਰੀ ਕਰਦਾ ਰਿਹਾ, ਮੈਂ ਉਸ ਦੇ ਸਾਰੇ ਜਿਹੜੇ ਰਿਜ਼ਲਟ ਸੀਗੇ ਉਸ ਤੋਂ ਸਰਕਾਰਾਂ ਦੇ ਮੇਰੇ ਧਿਆਨ 'ਚ ਹੈਗੇ ਆ। ਉਸ ਟਾਈਮ ਦੇ ਵਿੱਚ ਵੀ ਜਦੋਂ ਇਹ ਬਾਦਲ ਗਰੁੱਪ, ਬਾਦਲ ਦਾ ਪਰਿਵਾਰ ਹਾਵੀ ਸੀ ਇਸ ਮਤਲਬ ਅਕਾਲੀ ਦਲ ਤੇ, ਤਾਂ ਉਦੋਂ ਜਿਹੜੇ ਲੋਕ ਵੀ ਬੀਜੇਪੀ ਦੇ ਮਤਲਬ ਇੱਕ ਤਾਂ 23 ਸੀਟਾਂ ਸੀਗੀਆਂ, ਉਹਨਾਂ ਵਿੱਚ ਵੀ ਜਿਹੜਾ ਨੂੰ ਕੋਈ ਮੰਤਰੀ ਦੇ ਅਹੁਦੇ ਦਿੱਤੇ ਜਾਂਦੇ ਸੀ, ਉਹਨਾਂ ਨਾਲ ਜਿਸ ਤਰ੍ਹਾਂ ਦਾ ਵਿਵਹਾਰ ਕੀਤਾ ਜਾਂਦਾ ਸੀ ਇਸ ਪਰਿਵਾਰ ਵੱਲੋਂ, ਉਹ ਸਾਡੇ ਸਾਹਮਣੇ ਸੀ। ਤਾਂ ਇਸ ਕਰਕੇ ਮੈਂ ਬਿਲਕੁਲ ਨਹੀਂ ਸਮਝਦਾ, ਨਾ ਹੀ ਇਹਨਾਂ ਦੇ ਕਿਸੇ ਲੀਡਰ ਪੁਰਾਣੇ ਦੇ ਉੱਤੇ ਕੋਈ ਇਸ ਤਰ੍ਹਾਂ ਦਾ ਕੋਈ ਇਲਜ਼ਾਮ ਹੈਗਾ। ਤਾਂ ਇਸ ਤਰ੍ਹਾਂ ਕੁਝ ਚੀਜ਼ਾਂ ਜਿਹੜੀਆਂ ਹੈਗੀਆਂ ਆਉਣ ਵਾਲੇ ਸਮੇਂ ਵਿੱਚ ਨਵੀਆਂ, ਜੇ ਮੈਨੂੰ ਅੱਜ ਇਸ ਪਲੇਟਫਾਰਮ ਤੇ ਆਉਣ ਦਾ ਮੌਕਾ ਮਿਲਿਆ, ਹੋਰ ਲੋਕਾਂ ਨੂੰ ਵੀ ਮਿਲੂਗਾ। ਬਟ ਜਿਹੜਾ ਪੰਜਾਬ ਦੀ ਬਰਬਾਦੀ ਜਿਹੜੀ ਸਭ ਤੋਂ ਵੱਧ ਨਸ਼ਿਆਂ ਨਾਲ ਹੋਈ ਹੈ, ਜਿਹੜਾ ਕਰਪਸ਼ਨ ਦਾ ਬੋਲਬਾਲਾ ਹੈ, ਜਾਂ ਹੋਰ ਬਹੁਤ ਮੁੱਦੇ ਆ ਜਿਹੜੇ ਮਤਲਬ ਅੱਜ ਜਿਹੜੇ ਹੈਗੇ ਮੂੰਹ ਅੱਡੀ ਖੜੇ ਪੰਜਾਬ ਦੇ ਵਾਸਤੇ, ਉਹਨਾਂ ਵਾਸਤੇ ਜੇ ਪਲੇਟਫਾਰਮ ਨੂੰ ਮੈਂ ਸਮਝਦਾ ਕਿ ਠੀਕ ਹੈ ਇਹ। ਜੀ,
ਮੈਂ ਜਦੋਂ ਤੁਹਾਨੂੰ ਕਿਸਾਨ ਅੰਦੋਲਨ ਦੇ ਦੌਰਾਨ ਵੀ ਸੁਣਦਾ ਰਿਹਾ, ਉਦੋਂ ਵੀ ਤੁਸੀਂ ਬੀਜੇਪੀ ਤੇ ਕਾਫੀ ਤੱਤਾ ਬੋਲਦੇ ਰਹੇ ਹੋ। ਬਾਅਦ ਦੇ ਵਿੱਚ ਹੁਣ ਮੈਂ ਤੁਹਾਡੀ ਆਉਂਦਿਆਂ ਆਉਂਦਿਆਂ ਇੱਕ ਇੰਟਰਵਿਊ ਸੁਣ ਰਿਹਾ ਸੀ ਜਿਹਦੇ ਵਿੱਚ ਤੁਸੀਂ Bhagwant Maan ਨੂੰ ਕਹਿ ਰਹੇ ਸੀ ਕਿ ਇਹ ਤਾਂ ਬੀਜੇਪੀ ਦੀ ਲਾਈਨ ਤੇ ਚੱਲ ਰਹੇ ਆ। ਤੁਸੀਂ ਬੀਜੇਪੀ ਦੀ ਲਾਈਨ ਛੱਡੋ, ਤੁਸੀਂ ਤਾਂ ਸ਼ਾਮਲ ਹੀ ਹੋ ਗਏ ਬੀਜੇਪੀ 'ਚ।
ਮੈਂ ਤੁਹਾਨੂੰ ਇਹੀ ਕਿਹਾ ਵੀ ਜਾਂ ਤਾਂ ਤੁਸੀਂ ਜੇ ਕ੍ਰਿਟਿਸਿਜ਼ਮ ਹੈ ਤਾਂ ਉਹਨੂੰ ਪੂਰਾ ਕਰੋ। ਜੇ ਅੱਜ ਮੈਂ ਜਵਾਬ ਦੇ ਰਿਹਾ ਉਸ ਗੱਲ ਦਾ, ਤਾਂ ਮੈਂ ਆਪਣੇ ਤੱਥਾਂ ਦੇ ਨਾਲ ਤੁਹਾਨੂੰ ਗੱਲ ਕਰ ਰਿਹਾ ਨਾ। ਜਦੋਂ ਆਲੋਚਨਾ ਹੈ, ਜੇ ਹੁਣ ਤੁਸੀਂ, ਮੈਂ ਤਾਂ ਕੋਈ ਅਜੇ ਪਹਿਲੀ ਵਾਰੀ ਤੁਹਾਡੇ ਨਾਲ ਇੰਟਰਵਿਊ ਕਰ ਰਿਹਾ, ਤੇ ਮੈਂ ਆਪਣੀ ਹਰ ਗੱਲ ਨੂੰ ਕੋਸ਼ਿਸ਼ ਕਰੂੰਗਾ ਕਿ ਨਾ ਤਾਂ ਮੈਨੂੰ ਰਾਜਨੀਤੀ ਦੀ ਅਜੇ ਕੋਈ ਬਹੁਤੀ ਜਾਣਕਾਰੀ ਹੈ, ਨਾ ਹੀ ਮੈਨੂੰ ਗੋਲਮੋਲ ਗੱਲਾਂ ਬਹੁਤੀਆਂ ਕਰਨੀਆਂ ਆਉਂਦੀਆਂ, ਪਰ ਜੇ ਜਿਸ ਪਲੇਟਫਾਰਮ ਤੇ ਹੋਈਏ ਫਿਰ ਉਸ ਨੂੰ ਮਤਲਬ ਕੁਝ ਚੀਜ਼ਾਂ ਦਰਕਿਨਾਰ ਵੀ ਕਰਨੀਆਂ ਪੈਂਦੀਆਂ, ਪਰ ਇੱਥੇ ਹੈ ਨਹੀਂ ਸੀ ਕੋਈ ਇਹੋ ਜਿਹਾ ਗੱਲ। ਮੈਂ ਬਹੁਤ ਵਿਚਾਰ ਕੇ ਮਤਲਬ ਇਸ ਚੀਜ਼ ਨੂੰ ਇਸ ਪਾਸੇ ਆਏ ਆਪਾਂ। ਦੇਖੋ, ਇੱਕ ਪਾਰਟੀ ਜਿਹੜੀ ਹੈਗੀ ਅੱਜ ਉਹ ਡੈਮੋਕ੍ਰੇਸੀ ਦੇ ਵਿੱਚ ਇੰਡੀਆ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ, ਸਭ ਤੋਂ ਵੱਡੀ ਪਾਰਟੀ ਹੈਗੀ ਹੈ, ਸਭ ਤੋਂ ਵੱਡੀ ਇਹਨਾਂ ਦੀ ਫੋਲੋਇੰਗ ਹੈਗੀ ਹੈ, ਸਭ ਤੋਂ ਵੱਡੀ ਇਹਨਾਂ ਦੀ ਗਿਣਤੀ ਹੈਗੀ ਹੈ। ਤਾਂ ਉਹ ਐਵੇਂ ਥੋੜਾ ਮਤਲਬ ਦੁਨੀਆ ਜਿਹੜੀ ਹੈਗੀ ਹੈ ਉਹ ਇੱਕ ਪਾਸੇ ਤੁਰਦੀ ਹੈ। ਤਾਂ ਜੇ ਪਲੇਟਫਾਰਮ ਵਾਰ-ਵਾਰ ਕਿਹਾ ਜਾ ਰਿਹਾ ਸੀ, ਮੈਨੂੰ ਮੇਰੇ ਆਪਣੇ ਹੀ ਜਿਹੜੇ ਲੋਕ ਹੈ, ਤੁਹਾਡੇ ਵਰਗੇ ਲੋਕ ਵੀ ਹੈਗੇ ਜਿਹੜੇ ਜਾਣਕਾਰ ਸੀ, ਉਹ ਹੀ ਕਹਿੰਦੇ ਸੀ ਕਿ ਪਲੇਟਫਾਰਮ ਦੀ ਲੋੜ ਹੈ। ਤਾਂ ਅੱਜ ਜਦੋਂ ਸਾਰੇ ਪਾਸਿਓਂ ਜੇ ਆਪਾਂ ਉਹਨੂੰ ਘੋਖੀਏ ਤਾਂ ਇਹ ਪਲੇਟਫਾਰਮ ਜਿਹੜਾ ਹੈਗਾ ਸੀ, ਮੈਨੂੰ ਤਾਂ ਖੁਸ਼ੀ ਇਹ ਹੈ ਕਿ ਇਹਨਾਂ ਨੇ ਮੈਨੂੰ ਸਵੀਕਾਰ ਕੀਤਾ ਹੈ। ਨਹੀਂ ਤਾਂ ਇੰਨਾ ਬੇਬਾਕ ਬੋਲਣ ਵਾਲੇ ਆਦਮੀ ਨੂੰ ਜਿਹੜਾ ਹੈਗਾ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਵੈਸੇ ਹੀ ਪਸੰਦ ਨਹੀਂ ਕਰਦੀਆਂ ਜਾਂ ਅਲਾਉ ਨਹੀਂ ਕਰਦੀਆਂ ਕਿ ਕੱਲ ਨੂੰ ਇਹ ਆਦਮੀ ਜਿਹੜਾ ਹੈਗਾ ਪਾਰਟੀ ਲਾਈਨ ਤੇ ਚੱਲੂਗਾ ਜਾਂ ਨਹੀਂ ਚੱਲੂਗਾ।
ਮੈਂ ਇਸੇ ਤੇ ਹੀ ਸਵਾਲ ਪੁੱਛਣ ਲੱਗਿਆ ਸੀਗਾ।
ਜੀ ਜੀ ਜੀ
ਬੀਜੇਪੀ ਜਿਹੜੀ ਹੈ ਕਹਿੰਦੇ ਕਿ ਬੜੀ ਡਿਸਪਲਿਨ ਵਾਲੀ ਪਾਰਟੀ ਹੈ, ਇਹਦੇ ਵਿੱਚ ਬੋਲਣ ਦੀ ਕਿਸੇ ਨੂੰ ਬਹੁਤੀ ਖੁੱਲ੍ਹ ਕੇ ਇਜਾਜ਼ਤ ਨਹੀਂ, ਤੇ dsp ਸੇਖੋਂ ਬਾਰੇ ਲੋਕ ਇਹ ਕਹਿੰਦੇ ਆ ਕਿ ਜ਼ਿਆਦਾ ਬੋਲਦੇ ਆ ਤੇ ਜ਼ਿਆਦਾ ਤੱਤਾ ਵੀ ਬੋਲਦੇ ਆ, ਤੇ ਸੇਖੋਂ ਇਸ ਮਾਹੌਲ ਦੇ ਵਿੱਚ ਐਡਜਸਟ ਕਰ ਪਾਉਣਗੇ ਆਪਦੇ ਆਪ ਨੂੰ?
ਨਹੀਂ, ਦੇਖੋ, ਸੱਚ ਬੋਲਣ ਵਾਸਤੇ ਮੈਨੂੰ ਨਹੀਂ ਉਮੀਦ ਕਿ ਸਾਨੂੰ ਪਾਰਟੀ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਪਾਬੰਦੀ ਹੋਊਗੀ, ਐਸੀ ਕੋਈ ਗੱਲ ਨਹੀਂ ਹੈਗੀ। ਪਾਰਟੀ ਜਿਹੜੀ ਹੈਗੀ ਬਹੁਤ ਜਿਹੜੇ ਹੈਗੇ ਆ ਫੀਲਡ ਹੈ ਉਹਨਾਂ ਤੇ ਕੰਮ ਕਰ ਰਹੀ ਹੈ, ਚੰਗਾ ਕੰਮ ਕਰ ਰਹੀ ਹੈ, ਤੇ ਇਸ ਕਰਕੇ ਮੈਨੂੰ ਇਹ ਉਮੀਦ ਨਹੀਂ ਕਿ ਸੱਚ ਬੋਲਣ ਵਾਸਤੇ ਵੀ ਕਿਸੇ ਦਾ ਗਲ ਘੁੱਟਿਆ ਜਾ ਸਕਦਾ। ਮੈਂ ਤੱਤਾ ਬੋਲਣਾ ਤਾਂ ਕਿਹਾ ਜਾਂਦਾ ਸੀ ਕਿ ਆਪਣੀ ਗੱਲ ਨੂੰ ਰੱਖਣ ਵਾਸਤੇ ਮੇਰੇ ਵਰਗੇ ਬੰਦੇ ਨੂੰ ਜੇ ਤੱਤਾ ਨਾ ਬੋਲਦਾ ਤਾਂ ਕੋਈ ਸੁਣਦਾ ਵੀ ਨਹੀਂ ਸੀਗਾ, ਤੇ ਹੁਣ ਸਾਰੀ ਉਮਰ ਤੱਤੇ ਬੋਲਣ ਦੀ ਥੋੜਾ ਲੋੜ ਹੈਗੀ ਹੈ। ਮੈਂ ਗੱਲ ਜਿਹੜੀ ਹੈਗੀ ਆਪਣੀ ਬਿਲਕੁਲ ਸਲੀਕੇ ਨਾਲ, ਮੈਂ 32 ਸਾਲ ਪੁਲਿਸ ਦੀ ਨੌਕਰੀ ਕੀਤੀ ਹੈ, ਮੈਂ ਡਿਸਪਲਿਨ ਫੋਰਸ ਦਾ ਮੈਂਬਰ ਰਿਹਾ। ਕੋਈ ਮੈਂ ਇਹ ਨਹੀਂ ਹੈਗਾ ਕਿ ਮੈਂ ਜਿਹੜਾ ਰੂਪ ਮੇਰਾ ਅੱਜ ਵਿਖਾਇਆ ਜਾ ਰਿਹਾ ਜਾਂ ਜੋ ਵੇਖਿਆ ਲੋਕਾਂ ਨੇ ਵੀ ਉਹ ਮੇਰਾ ਹਮੇਸ਼ਾ ਰਹੂਗਾ, ਉਹ ਤਾਂ ਸਮੇਂ ਦੇ ਹਾਲਾਤ ਇਹੋ ਜਿਹੇ ਬਣੇ। ਜੇ ਮੈਂ ਕੋਰਟਾਂ ਦੇ ਖਿਲਾਫ ਹੀ ਬੋਲਿਆ ਤਾਂ ਮੈਂ ਉਹੀ ਆਦਮੀ ਜਿਹੜਾ ਕੋਰਟਾਂ ਦੇ ਹੱਕ ਵਿੱਚ ਸਸਪੈਂਡ ਹੋਇਆ ਸਭ ਤੋਂ ਪਹਿਲਾਂ। ਜਦੋਂ ਮੈਨੂੰ ਪਹਿਲਾ ਫੋਨ ਉਸ ਮੰਤਰੀ ਨੇ ਕੀਤਾ ਸੀ ਤਾਂ ਕੋਰਟਾਂ ਬਾਰੇ ਗੱਲ ਹਾਈ ਕੋਰਟ ਬਾਰੇ ਹੋ ਰਹੀ ਸੀ ਨਾ।
ਹੁਣ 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 ਹੁਣ
ਮੈਂ ਤੁਹਾਨੂੰ ਪੂਰੀ ਕਰਦਾ ਵੀ ਉਹ ਇੱਕ ਹਾਈ ਕੋਰਟ ਦੇ ਹੱਕ ਵਿੱਚ ਜਾਂ ਉਹਦੇ ਮਤਲਬ ਫੇਵਰ 'ਚ ਖੜਾ ਹੋ ਕੇ ਮਤਲਬ ਮੈਂ ਇੱਕ ਸੰਘਰਸ਼ ਸਟਾਰਟ ਕੀਤਾ ਤੇ ਉਹਦਾ ਅੰਤ ਇਹ ਹੋਇਆ ਕਿ ਮਤਲਬ ਉਹਨਾਂ ਨੂੰ ਤਾਂ ਮਾਫੀਆਂ ਮਿਲੀਆਂ ਤੇ ਮੈਨੂੰ 6 ਮਹੀਨੇ ਦੀ ਸਜ਼ਾ ਮਿਲੀ ਹੈ। ਹੁਣ ਇਹ ਗੱਲ ਜਿਹੜੀ ਹੈਗੀ ਹੈ ਲੋਕਾਂ 'ਚ ਪਲੇਟਫਾਰਮ 'ਚ ਲੈ ਕੇ ਜਾਣੀ ਤਾਂ ਜ਼ਰੂਰੀ ਸੀ ਨਾ। ਉਹਦੇ ਇਵਜ ਵਿੱਚ ਮੈਨੂੰ ਜਿਹੜਾ ਨੁਕਸਾਨ ਉਠਾਉਣਾ ਪਿਆ ਤੁਹਾਡੇ ਸਾਹਮਣੇ ਹੈ, ਜੇਲ੍ਹ ਜਾਣਾ ਪਿਆ ਤੁਹਾਡੇ ਸਾਹਮਣੇ ਹੈ, ਪਰ ਫਿਰ ਵੀ ਮਤਲਬ ਮੈਂ ਸਮਝਦਾ ਕਿ ਇਹ ਆਵਾਜ਼ ਲੋਕਾਂ ਤੱਕ ਗਈ ਹੈ। ਇਹ ਆਵਾਜ਼ ਜਿਹੜੀ ਹੈਗੀ ਹੈ ਝੂਠੀ ਨਹੀਂ ਸੀ, ਇਹ ਬਿਲਕੁਲ ਸੱਚੀ ਸੀ, ਲੋਕ ਐਪਰੀਸ਼ੀਏਟ ਕਰਦੇ ਸੀ। ਅੱਜ ਇਸ ਪਲੇਟਫਾਰਮ ਤੋਂ ਜਦੋਂ ਕਰਾਂਗੇ ਇਹ ਆਵਾਜ਼ ਮੇਰੀ ਕੋਈ ਫਰਕ ਥੋੜਾ ਪਊਗਾ, ਮੈਂ ਉਹਨਾਂ ਗੱਲਾਂ ਨੂੰ ਉਵੇਂ ਹੀ ਕਹੂੰਗਾ ਜਿਵੇਂ ਪਹਿਲਾਂ ਸੀ।
ਤੁਸੀਂ ਕਿਸਾਨਾਂ ਦੇ ਸੰਘਰਸ਼ 'ਚ ਕਿਸਾਨਾਂ ਦਾ ਸਾਥ ਦਿੰਦੇ ਰਹੇ ਹੋ, ਉਹਨਾਂ ਦੇ ਹੱਕ 'ਚ ਬੋਲਦੇ ਰਹੇ ਹੋ, ਕਿ ਹੁਣ Balwinder Singh Sekhon as a BJP leader ਉਹਨਾਂ ਦੇ ਕਿਸਾਨਾਂ ਦੇ ਸੰਘਰਸ਼ ਦੇ ਵਿੱਚ ਕਿਸਾਨਾਂ ਦਾ ਸਾਥ ਦੇਣ ਜਾਓਗੇ, ਬੋਲ ਸਕੋਗੇ ਤੁਸੀਂ?
ਕਿਉਂ ਨਹੀਂ? ਜਿਹੜੀ ਸੱਚੀ ਗੱਲ ਹੈ ਉਹ ਸੱਚੀ ਗੱਲ ਨੂੰ ਕਿਉਂ ਨਹੀਂ ਕਿਹਾ ਜਾ ਸਕਦਾ? ਜਿਹੜੀ ਗੱਲਾਂ ਮੰਗਾਂ ਉਹਨਾਂ ਦੀਆਂ ਮੰਨਣ ਯੋਗ ਹੈਗੀਆਂ, ਮੰਨੀਆਂ ਜਾਣੀਆਂ ਚਾਹੀਦੀਆਂ। ਬਹੁਤ ਕੁਝ ਹੈਗਾ ਜਿਹੜਾ ਕਿ ਹੋ ਵੀ ਰਿਹਾ ਤੇ ਕੀਤਾ ਵੀ ਜਾਣਾ ਚਾਹੀਦਾ। ਗੱਲ ਤਾਂ ਵਿਚਾਰਨੀਆਂ ਸਰਕਾਰਾਂ ਦੀ ਆ ਜਾਂਦੀ ਹੈ। ਹੁਣ ਸਰਕਾਰ ਇੱਥੋਂ ਵਾਲੀ ਜਿਹੜੀ ਹੈਗੀ, ਤੁਸੀਂ Bhagwant Maan ਦਾ ਐਟੀਟਿਊਡ ਦੇਖ ਰਹੇ ਹੋ 2-3 ਦਿਨਾਂ ਤੋਂ, ਜੋ ਮਤਲਬ ਐਨਕਾਂ ਤਾਂ ਪਤਾ ਨਹੀਂ ਕਿਉਂ ਲੱਗੀਆਂ ਉਹਦੇ ਮੈਨੂੰ ਪਤਾ ਨਹੀਂ, ਪਰ ਦਿਸਦਾ ਤਾਂ ਪਹਿਲਾਂ ਵੀ ਹੈ ਨਹੀਂ ਸੀਗਾ, ਤੁਹਾਨੂੰ ਪਤਾ ਹੀ ਹੈ। ਪਰ ਜੋ ਜਿਸ ਤਰ੍ਹਾਂ ਦੀ ਲੈਂਗੁਏਜ ਵਰਤ ਰਿਹਾ ਉਹ, ਜਿਸ ਤਰ੍ਹਾਂ ਦੀ ਮਤਲਬ ਇੱਕ ਆਪਾਂ ਮੇਰੇ ਬਾਰੇ ਕਹਿ ਦਿੰਦੇ ਵੀ ਸੱਭਿਅਕ ਭਾਸ਼ਾ, ਇਹ ਸੀਐਮ ਦੀ ਕੁਰਸੀ ਤੇ ਬੈਠ ਕੇ ਸੱਭਿਅਕ ਭਾਸ਼ਾ ਕਿ ਲੋਕਾਂ ਨੂੰ ਇਹ ਕਹਿਣਾ ਵੀ ਮੈਂ ਬਰਦਾਸ਼ਤ ਨਹੀਂ ਕਰੂੰਗਾ, ਮੈਂ ਇਹ ਕਰ ਦੂੰਗਾ, ਉਹ ਕਰ ਦੂੰਗਾ। ਤਹਿਸੀਲਦਾਰਾਂ ਨੂੰ ਤੁਸੀਂ ਸਸਪੈਂਡ ਕਰਦੇ ਹੋ, ਐਮਐਲਏ ਤੁਹਾਡੇ 55 55 ਲੱਖ ਰੁਪਏ ਰਿਸ਼ਵਤਾਂ ਲੈ ਰਹੇ, ਕਿਹੜਾ ਖਰਾ ਤਾਂ ਹੈਗਾ ਨਾ, ਕਿਹੜਾ ਮੰਤਰੀ ਇਹਨਾਂ ਦਾ? ਇੱਕ ਬੰਦਾ ਦੱਸਣ ਵੀ ਸਾਡਾ ਇਮਾਨਦਾਰ ਹੈਗਾ। ਤੇ ਇਹੋ ਜਿਹੀ ਕਰਪਟ ਤੇ ਭ੍ਰਿਸ਼ਟ ਲੀਡਰਸ਼ਿਪ ਜਿਹੜੀ ਹੈਗੀ ਹੈ, ਉਹ ਕੱਲ੍ਹ ਨੂੰ ਮਤਲਬ ਅੱਖਾਂ ਕੱਢ ਕੇ ਵਿਖਾਵੇ ਕਿਸੇ ਨੂੰ, ਇਹ ਤਾਂ ਬਿਲਕੁਲ ਜਿਹੜਾ ਹੈਗਾ ਬਰਦਾਸ਼ਤ ਕਰਨ ਯੋਗ ਨਹੀਂ ਹੈਗਾ। ਤਾਂ ਕਿਸਾਨਾਂ ਦੇ ਵਿੱਚ ਵੀ ਮੈਂ ਅੱਜ ਦੀ ਨਹੀਂ, ਮੈਂ ਪਹਿਲਾਂ ਗੱਲ ਕਰਦਾ, ਲੀਡਰਸ਼ਿਪ ਵਿੱਚ ਹਮੇਸ਼ਾ ਪ੍ਰੋਬਲਮ ਹੈ। ਜੇ ਪੋਲੀਟੀਕਲ ਲੀਡਰਸ਼ਿਪ ਠੀਕ ਨਹੀਂ ਹੈ ਤਾਂ ਕਿਸਾਨਾਂ ਦੀ ਲੀਡਰਸ਼ਿਪ ਦੇ ਵਿੱਚ ਵੀ ਬਹੁਤ ਖਲਾ ਹੈਗਾ, ਬਹੁਤ ਕੁਝ ਠੀਕ ਹੋਣ ਵਾਲਾ ਹੈਗਾ। ਤਾਂ ਇਸ ਕਰਕੇ ਜਦੋਂ ਲੀਡਰਸ਼ਿਪ ਠੀਕ ਹੁੰਦੀ ਹੈ, ਉਦੋਂ ਬਹੁਤ ਚੀਜ਼ਾਂ ਠੀਕ ਹੁੰਦੀਆਂ।
ਖਲਾ ਤੋਂ ਖਲਾ ਤੋਂ ਮੈਨੂੰ ਚੇਤਾ ਆ ਗਿਆ, ਤੁਸੀਂ ਬੀਜੇਪੀ ਜੁਆਇਨ ਕੀਤੀ ਆ, ਲੁਧਿਆਣਾ ਦੇ ਵਿੱਚ ਤੁਸੀਂ ਰਹਿੰਦੇ ਹੋ, ਲੁਧਿਆਣੇ ਦੇ ਵਿੱਚ ਐਮਪੀ ਦੀ ਚੋਣ ਲੜੇ ਰਵਨੀਤ ਸਿੰਘ ਬਿੱਟੂ ਅੱਜ ਬੀਜੇਪੀ ਵੱਲੋਂ ਹੀ ਕੇਂਦਰੀ ਰਾਜ ਮੰਤਰੀ ਨੇ, ਤੇ ਉਹਨਾਂ ਦੇ ਨਾਲ ਤੁਹਾਡਾ ਪਹਿਲਾਂ 36 ਦਾ ਅੰਕੜਾ ਰਿਹਾ, ਬੜਾ ਤੁਸੀਂ ਠੋਕਦੇ ਰਹੇ ਹੋ ਉਹਨਾਂ ਨੂੰ, ਠੋਕ ਵਜਾ ਕੇ ਗੱਲ ਕਰਦੇ ਰਹੇ ਉਹਨਾਂ ਦੇ ਖਿਲਾਫ ਵੀ।
ਦੋਨੋਂ ਪਾਸੇ ਪ੍ਰੋਬਲਮ ਹੈ।
ਤੇ ਹੁਣ ਜਦੋਂ ਬਿੱਟੂ ਦੇ ਨਾਲ ਇੱਕੋ ਪਾਰਟੀ 'ਚ ਇੱਕੋ ਮੰਚ ਤੇ ਇਕੱਠੇ ਬੈਠੋਗੇ ਤੇ ਫਿਰ ਕਿਵੇਂ ਬੋਲੋਗੇ, ਕੀ ਮਹਿਸੂਸ ਕਰੋਗੇ, ਕੀ ਜਵਾਬ ਦਿਓਗੇ ਲੋਕਾਂ ਨੂੰ?
ਦੇਖੋ, ਰਵਨੀਤ ਬਿੱਟੂ ਹੋਰੀ ਇੱਕ ਉੱਚੇ ਅਹੁਦੇ ਤੇ ਸੈਂਟਰ ਦੇ ਮਿਨਿਸਟਰ ਦੇ ਤੌਰ ਤੇ ਬੈਠੇ ਆ। ਮੇਰਾ ਤਾਂ ਖਿਆਲ ਨਹੀਂ ਕਿ ਉਹਨਾਂ ਨੂੰ ਕੋਈ ਇੱਥੋਂ ਦੀ ਕੋਈ ਜਿਹੜੀ ਹੈਗੀ ਹੈ ਪੋਲਿਟਿਕਸ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਕੋਈ ਇੰਟਰਸਟ ਹੋਊਗਾ ਜਾਂ ਉਹਨਾਂ ਦਾ ਕੋਈ ਇਸ ਤਰ੍ਹਾਂ ਦਾ ਹੋਊਗਾ। ਅਦਰਵਾਈਜ਼ ਜਦੋਂ ਤੁਸੀਂ ਇੱਕ ਪਲੇਟਫਾਰਮ ਤੇ ਤਾਂ ਬਹੁਤ ਚੀਜ਼ਾਂ ਨੂੰ ਦਰਕਿਨਾਰ ਵੀ ਕਰਨਾ ਪੈਂਦਾ। ਮੇਰੀ ਪਰਸਨਲ ਤਾਂ ਕੋਈ ਹੈ ਹੀ ਨਹੀਂ ਹੈ।
ਮਤਲਬ ਤੁਸੀਂ ਪੰਜਾਬ ਦੇ ਮੁੱਦੇ ਛੱਡ ਸਕਦੇ ਹੋ ਬੀਜੇਪੀ ਦੇ ਵਿੱਚ ਐਡਜਸਟ ਹੋਣ ਬਾਅਦ?
ਪੰਜਾਬ ਦਾ ਮੁੱਦਾ ਕਿਉਂ ਛੱਡਾਂਗੇ ਜੀ? ਪੰਜਾਬ ਦਾ ਮੁੱਦਾ ਜ਼ਿਆਦਾ ਹੋਵੇ ਤਾਂ ਤੁਸੀਂ ਮੈਨੂੰ ਦੱਸੋ ਵੀ ਹਾਂ ਉਹਨਾਂ ਨੇ ਆਹ ਮੁੱਦਾ ਨਹੀਂ ਉਠਾਇਆ, ਤੇ ਮਤਲਬ ਜਿਹੜੇ ਨਹੀਂ ਉਠਾਉਣ ਹੋਣਗੇ ਉਹ ਵੀ ਗੱਲ ਕਰਾਂਗੇ, ਕੋਸ਼ਿਸ਼ ਕਰਾਂਗੇ ਜਿਹੜੇ ਸੈਂਟਰ ਦੇ ਮੁੱਦੇ ਹੈਗੇ ਉਹ ਉਹਨਾਂ ਨੂੰ ਉਹਨਾਂ ਤੱਕ ਜੇ ਰਾਬਤਾ ਹੋਊਗਾ ਤਾਂ ਗੱਲਬਾਤ ਜਿਹੜੀ ਹੈਗੀ ਕਰਾਂਗੇ, ਕਿਉਂਕਿ ਜਿਹੜੇ ਮਿਨਿਸਟਰ ਸੈਂਟਰ ਦੇ ਹੁੰਦੇ ਬੜੇ ਬਿਜ਼ੀ ਹੁੰਦੇ ਆ। ਆਮ ਤੌਰ ਤੇ ਉਹਨਾਂ ਬਾਰੇ ਕਹਿ ਦਿੰਦੇ ਜੋ ਫੋਨ ਨਹੀਂ ਚੱਕਦੇ, ਉਹ ਬਿਜ਼ੀ ਬਾਤ ਜਿਹੜਾ ਹੈਗਾ ਉਹ ਲੋਕਾਂ ਦੇ ਕੰਮ ਵੀ ਕਰ ਰਹੇ ਆ, ਤੇ ਇਸ ਦੇ ਬਾਵਜੂਦ ਨਹੀਂ ਕੋਈ ਫੋਨ ਅਟੈਂਡ ਕਰ ਸਕਦੇ ਕਿਸੇ ਦਾ, ਤੇ ਇਹਦੇ 'ਚ ਕੋਈ ਗੁੱਸੇ ਵਾਲੀ ਗੱਲ ਨਹੀਂ।
ਸੇਖੋਂ ਸਾਹਿਬ ਵਾਲੇ 24 ਘੰਟੇ ਤੁਹਾਨੂੰ ਹੋਏ ਨਹੀਂ ਪਾਰਟੀ ਜੁਆਇਨ ਕੀਤਿਆਂ, ਤੁਹਾਡੇ ਬਿਆਨ ਜਿਹੜੇ ਆ, ਤੁਹਾਡੀਆਂ ਗੱਲਾਂ ਪੋਲੀਟੀਕਲ ਹੋ ਵੀ ਗਈਆਂ ਨੇ।
ਨਹੀਂ, ਕਿਉਂ ਨਾ ਹੋਣਗੇ? ਹੁਣ ਜੇ ਮੈਂ ਇੱਕ ਸਿਸਟਮ ਤੇ ਬੈਠ ਕੇ ਪੋਲੀਟੀਕਲ ਗੱਲ ਜੇ ਕਰ ਰਿਹਾ ਤਾਂ ਫਿਰ ਮੈਨੂੰ ਕਰਨੀ ਹੀ ਪਊਗੀ। ਕਿਉਂ ਨਾ ਮਤਲਬ ਜਿਹੜੀ ਐਕਸਪੈਕਟੇਸ਼ਨ ਲੋਕ ਮੈਥੋਂ ਚਾਹੁੰਦੇ ਆ, ਮੈਂ ਆਉਣ ਵਾਲੇ ਸਮੇਂ ਵਿੱਚ ਉਹਦੇ ਤੇ ਕਿਉਂ ਨਾ ਪੂਰਾ ਉਤਰਾਂ? ਤਾਂ ਮੈਂ ਕੋਸ਼ਿਸ਼ ਕਰੂੰਗਾ ਸਾਰੇ ਲੋਕਾਂ ਨੂੰ ਨਾਲ ਲੈ ਕੇ ਤੁਰਨ ਦੀ। ਆਪਾਂ ਕੋਈ ਇਹ ਨਹੀਂ ਹੈਗਾ ਪਰਸਨਲ ਕਿਸੇ ਨਾਲ ਕੁਝ ਨਹੀਂ ਹੈਗਾ। ਜਿਹੜੇ ਕੋਈ ਰਹੀ ਹੈ ਗੱਲਬਾਤ ਮੇਰੀ ਪਹਿਲਾਂ ਵੀ ਜਿਨ੍ਹਾਂ ਦੇ ਬਾਰੇ, ਉਹਦੇ ਬਾਰੇ ਵੀ ਮੈਂ ਕੋਈ ਬਹੁਤਾ ਆਪਣੇ ਆਪ ਨੂੰ ਚੇਂਜ ਨਹੀਂ ਕਰਨ ਲੱਗਿਆ। ਠੀਕ ਹੈ, ਬਹੁਤ ਚੀਜ਼ਾਂ ਦੀ ਲੋੜ ਨਹੀਂ ਹੁੰਦੀ ਕਿ ਅੱਜ ਉਸ ਵਿਸ਼ੇ ਤੇ ਗੱਲ ਕੀਤੀ ਜਾਵੇ, ਪਰ ਜਦੋਂ ਵਕਤ ਆਊਗਾ, ਜਦੋਂ ਕੋਈ ਗੱਲਬਾਤ ਹੋਊਗੀ, ਹਮੇਸ਼ਾ ਹੀ ਜਿਹੜਾ ਹੈਗਾ ਕੋਸ਼ਿਸ਼ ਕਰੂੰਗਾ ਜਿਹੜਾ ਹੱਕ ਸੱਚ ਦਾ ਮੈਨੂੰ ਪਰਮਾਤਮਾ ਨੇ ਕੋਈ ਬਖਸ਼ਿਆ ਬਲ, ਇਹਦੇ ਤੇ ਮੈਂ ਪੂਰਾ ਆਉਣ ਦੀ ਕੋਸ਼ਿਸ਼ ਕਰਾਂ ਇਸ ਪਾਰਟੀ ਦੇ ਪਲੇਟਫਾਰਮ ਤੇ ਬੈਠ ਕੇ।
ਸੇਖੋਂ ਸਾਹਿਬ, ਮੀਡੀਆ ਤੇ ਕਈ ਤਰੀਕੇ ਦੀ ਚਰਚਾ ਚੱਲ ਰਹੀ ਹੈ ਜਦੋਂ ਦੀ ਤੁਹਾਡੀ ਜਿਹੜੀ ਫੋਟੋ ਬੀਜੇਪੀ 'ਚ ਜੁਆਇਨ ਕਰਨ ਦੀ ਆਈ ਹੈ, ਤਾਂ ਬਹੁਤ ਸਾਰੀਆਂ ਚਰਚਾਵਾਂ ਇਹ ਵੀ ਚੱਲ ਰਹੀਆਂ ਨੇ। ਇੱਕ ਤਾਂ ਇਹ ਆਪਣੇ ਦਰਸ਼ਕਾਂ ਨੂੰ ਦੱਸਿਓ ਕਿ ਬੀਜੇਪੀ ਜੁਆਇਨ ਕਰਨ ਦਾ ਹੀ ਕਿਉਂ ਸੋਚਿਆ, ਕਿਉਂਕਿ ਕਾਂਗਰਸ ਸੀ, ਅਕਾਲੀ ਦਲ ਸੀ, Aam Aadmi Party ਸੀ, ਬੀਜੇਪੀ ਜੁਆਇਨ ਕਰਨ ਦਾ ਹੀ ਜਿਹੜਾ ਉਹ ਕਿਉਂ ਸੋਚਿਆ? ਦੂਜਾ, ਹੁਣ ਜਦੋਂ ਤੁਸੀਂ ਬੀਜੇਪੀ ਦੇ ਵਿੱਚ ਆ ਗਏ ਹੋ ਤਾਂ ਕਿਸ ਤਰੀਕੇ ਦੇ ਨਾਲ ਸੌਖੇ ਤਰੀਕੇ ਨਾਲ ਚੱਲਿਆ ਜਾਊਗਾ?
ਦੇਖੋ, ਫਿਰ ਮੈਂ ਉਹੀ ਗੱਲ, ਆਪਣੀ ਗੱਲ ਦਾ ਨਿਚੋੜ ਇਹੀ ਨਿਕਲਦਾ ਵੀ ਜਦੋਂ ਤੁਸੀਂ ਆਪਣੀ ਗੱਲ ਉਹ ਲੋਕਾਂ ਦੇ ਹੱਕ ਸੱਚ ਦੀ ਕਰਨੀ ਤਾਂ ਕਿਉਂ ਨਾ ਚੱਲਣ ਦਿੱਤਾ ਜਾਊਗਾ, ਮੇਰਾ ਆਪਣਾ ਸਵਾਲ ਹੈ। ਤੇ ਜੇ ਮੈਨੂੰ ਕਦੇ ਦਿੱਕਤ ਆਊਗੀ ਤਾਂ ਮੈਂ ਬਿਲਕੁਲ ਜਿਹੜਾ ਹੈਗਾ ਇੱਕ ਲਿਮਟ ਵਿੱਚ ਰਹਿ ਕੇ ਲੋਕਾਂ ਦੀ ਕਚਹਿਰੀ ਤੱਕ ਉਹ ਗੱਲ ਵੀ ਲੈ ਕੇ ਜਾਊਂ, ਪਰ ਮੈਨੂੰ ਨਹੀਂ ਉਮੀਦ, ਕਿਉਂ ਨਹੀਂ ਮੈਨੂੰ ਕੋਈ ਸਹੀ ਕੰਮ ਕਰਨ ਵਾਸਤੇ ਕਿਹਨੇ ਰੋਕਣਾ? ਇਸ ਕਰਕੇ ਇਹ ਜੀ ਤਾਂ ਜਿਹੜੀ ਹੈਗੀ ਦਿੱਕਤ ਆਉਣ ਵਾਲੀ ਦੀ ਜਿਹੜੀ।
BJP 'ਚ ਮਨ ਕਿਵੇਂ ਬਣਿਆ?
ਮੈਂ ਫਿਰ ਉਹੀ ਆਪਾਂ ਪਹਿਲਾਂ ਵੀ ਤੁਹਾਨੂੰ ਦੱਸ ਰਿਹਾ ਕਿ ਦੇਖੋ, ਇੱਕ ਜਿਹੜੀ ਸਟੇਟ ਸਾਡੀ ਹੈ, ਇਹਦੇ ਸਭ ਤੋਂ ਵੱਡੀ ਮਾਰ ਪਈ ਨਸ਼ੇ ਦੀ। ਤਾਂ ਨਸ਼ਾ ਜਿਹੜਾ 2006-7 ਤੋਂ ਜਿਹੜਾ ਹੈਗਾ ਸਭ ਤੋਂ ਵੱਧ ਜਿਹੜਾ ਹੈਗਾ ਚਿੱਟਾ ਜਿਹੜਾ ਹੈਗਾ ਉਹ ਆਇਆ। 10 ਸਾਲ ਸਰਕਾਰ ਅਕਾਲੀਆਂ ਦੀ ਰਹੀ, ਉਸ ਤੋਂ ਬਾਅਦ 5 ਸਾਲ ਜਿਹੜੀ ਹੈਗੀ ਆ ਇਹਨਾਂ ਦੀ ਰਹੀ, ਤੇ ਉਸ ਤੋਂ ਬਾਅਦ 3 ਸਾਲ ਇਹਨਾਂ ਦੇ ਆ। ਇਹ ਨਸ਼ੇ ਦਾ ਕਾਰੋਬਾਰ ਕਿੱਥੇ ਪਹੁੰਚ ਗਿਆ, ਜਵਾਨੀ ਸਾਡੀ ਕਿੱਥੇ ਚੱਲ ਗਈ, ਇੱਕ ਜਨਰੇਸ਼ਨ ਸਾਡੀ ਜੈਨੋਸਾਈਡ ਕਰ ਦਿੱਤਾ ਨਸ਼ੇ ਨੇ। ਤੇ ਸਭ ਨੇ, ਕਿਸੇ ਨੇ ਝੂਠੀਆਂ ਸੌਹਾਂ ਖਾ ਲੀਆਂ, ਕਿਸੇ ਨੇ 4 ਹਫ਼ਤਿਆਂ ਦਾ ਟਾਈਮ ਲੈ ਲਿਆ, ਕਿਸੇ ਨੇ 3 ਮਹੀਨਿਆਂ ਦਾ ਟਾਈਮ ਲੈ ਲਿਆ, ਤੇ ਰਹਿੰਦੀ ਖੁੰਦੀ ਆ 3 ਸਾਲ ਦੇ ਜਿਹੜੇ ਮੁਜਰਮ ਹੈ ਪੰਜਾਬ ਦੇ ਸਭ ਤੋਂ, ਕਿਉਂਕਿ ਮੈਂ ਵੱਡੇ ਮੁਜਰਮ ਤਾਂ ਕਹੂੰਗਾ, ਇਹ ਨਹੀਂ ਕਿ ਮਤਲਬ ਇਹਨਾਂ ਦਾ ਸਮਾਂ ਥੋੜਾ ਸੀ। ਇਹਨਾਂ ਨੇ ਕਰਜ਼ਾ ਚੱਕਣ ਲੱਗਿਆ ਕਸਰ ਨਹੀਂ ਛੱਡੀ, ਇਹਨਾਂ ਨੇ ਚਿੱਟਾ ਵੇਚਣ ਲੱਗਿਆ ਕਸਰ ਨਹੀਂ ਛੱਡੀ, ਇਹਨਾਂ ਨੇ ਕਰਪਸ਼ਨ ਕਰਨ ਲੱਗਿਆ ਕਸਰ ਨਹੀਂ ਛੱਡੀ, ਇਹਨਾਂ ਨੇ ਕੋਈ ਵੀ ਕਸਰ ਨਹੀਂ ਛੱਡੀ ਜਿਹੜੀ ਪਿਛਲੀਆਂ ਪਾਰਟੀਆਂ ਨੇ 25-30 ਸਾਲਾਂ 'ਚ ਕੀਤਾ, ਇਹਨਾਂ ਨੇ 3 ਸਾਲਾਂ ਵਿੱਚ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਤੇ ਅਜੇ ਤਾਂ ਬਦਕਿਸਮਤੀ ਨਾਲ ਅਜੇ 2 ਸਾਲ ਹੋਰ ਪਏ ਹੈ। ਤਾਂ ਇਸ ਕਰਕੇ ਪੰਜਾਬ ਦੀ ਬਰਬਾਦੀ ਨੂੰ ਜਿਸ ਤਰੀਕੇ ਨਾਲ ਇਹ ਪਾਰਟੀ ਕਰ ਰਹੀ, ਤੇ ਮੈਂ ਇਹ ਪਲੇਟਫਾਰਮ ਕਿਵੇਂ ਚੁਣ ਸਕਦਾ? ਤਾਂ ਇਸ ਕਰਕੇ ਮੈਂ ਫਿਰ ਤੁਹਾਨੂੰ ਕਿਹਾ ਕਿ ਜਿਹੜੀ ਪਾਰਟੀ ਦਾ ਪੰਜਾਬ ਦੀ ਬਰਬਾਦੀ ਨਾਲ ਕੋਈ ਸੰਬੰਧ ਨਹੀਂ ਹੈਗਾ, ਇਹ ਇੱਕ ਬਹੁਤ ਵੱਡਾ ਕਾਰਨ ਸੀਗਾ ਕਿ ਮੇਰਾ ਇਸ ਪਾਰਟੀ ਵਿੱਚ ਜਿਹੜਾ ਝੁਕਾਅ ਹੋਇਆ। ਔਰ ਮੈਂ ਫਿਰ ਅੱਗੇ ਤੁਹਾਨੂੰ ਕਿਹਾ ਤੇ ਹੁਣ ਵੀ ਕਹਿਣਾ ਕਿ ਮਤਲਬ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਕੋਈ ਛੋਟੀ ਗੱਲ ਨਹੀਂ ਹੁੰਦੀ ਐਕਸੈਪਟ ਕਰਨਾ। ਮੈਨੂੰ ਐਕਸੈਪਟ ਕਰਨਾ ਹੀ ਜਿਹੜਾ ਹੈਗਾ, ਮੈਂ ਹਾਈ ਕਮਾਂਡ ਦੀ ਜਿਹੜੇ ਵੀ ਲੋਕਾਂ ਨੇ ਮਤਲਬ ਮੇਰੀ ਇਸ 'ਚ ਮਦਦ ਕੀਤੀ ਹੈ, ਉਹਨਾਂ ਦਾ ਧੰਨਵਾਦੀ ਹਾਂ ਕਿ ਮੈਨੂੰ ਇੱਕ ਪਲੇਟਫਾਰਮ ਦਿੱਤਾ ਤੇ ਮੈਂ ਆਪਣੀ ਗੱਲ ਜਿਹੜੀ ਹੈਗੀ ਲੋਕਾਂ ਤੱਕ ਲੈ ਕੇ ਜਾਊਂ।
ਇੱਕ ਤੁਸੀਂ ਹੋਰ ਦੇਖਿਆ ਹੋਣਾ, ਤੁਹਾਡੀਆਂ ਸੋਸ਼ਲ ਮੀਡੀਆ ਤੇ ਫੋਟੋਆਂ ਪਾ ਪਾ ਕੇ ਇਹ ਗੱਲ ਲਿਖੀ ਜਾ ਰਹੀ ਹੈ ਕਿ ਅਸੀਂ ਤਾਂ ਇਹਨੂੰ ਪੰਜਾਬ ਦਾ ਹਮਦਰਦ ਸਮਝਦੇ ਸੀ, ਇਹ ਦੂਜੇ ਲੀਡਰਾਂ ਨੂੰ ਇਸ ਕਰਕੇ ਹੀ ਭੰਡੀ ਜਾਂਦਾ ਸੀ ਕਿ ਇਹਨੇ ਆਪ ਪੋਲਿਟਿਕਸ 'ਚ ਆਉਣਾ ਸੀ, ਜਦੋਂ ਹੁਣ ਕਿਸੇ ਪਾਸੇ ਝੱਲਿਆ ਨਹੀਂ ਤਾਂ BJP ਵਾਲੇ ਪਾਸੇ ਆ ਗਿਆ।
ਦੇਖੋ, ਲੋਕਾਂ ਨੂੰ ਤੁਸੀਂ ਇਸ ਤਰੀਕੇ ਨਾਲ ਪੂਰੇ ਨਹੀਂ ਆ ਸਕਦੇ। ਮੈਨੂੰ ਬਹੁਤੇ ਲੋਕ ਬਹੁਤ ਦੇਰ ਤੋਂ ਕਹਿ ਰਹੇ ਆ ਕਿ ਤੁਸੀਂ ਇਕੱਲੇ ਸੰਘਰਸ਼ ਕਰ ਰਹੇ ਹੋ, ਤੁਹਾਡੀ ਗੱਲ ਬਣਨੀ ਨਹੀਂ ਹੈਗੀ। ਦੇਖੋ, ਮੈਂ ਆਜ਼ਾਦ ਇਲੈਕਸ਼ਨ ਲੜ ਕੇ ਵੇਖਿਆ, ਠੀਕ ਹੈ, ਇੱਥੇ ਵੀ ਸੀਗਾ, ਉਦੋਂ ਤੱਕ ਮੈਂ ਵੋਟ ਨਹੀਂ ਮੰਗੀ ਸੀਗੀ, ਤੇ ਸੰਗਰੂਰ ਤਾਂ ਮੈਂ ਇਲੈਕਸ਼ਨ ਲੜਿਆ। ਤਾਂ ਜੋ ਰੁਝਾਨ ਲੋਕਾਂ ਦਾ ਹੈਗਾ, ਉਹ ਆਜ਼ਾਦ ਜਿਹੜੇ ਹੈਗੇ ਆ ਉਹਨਾਂ ਲੋਕਾਂ ਵੱਲ ਜੇ ਨਹੀਂ ਹੈਗਾ, ਹੋਣਾ ਚਾਹੀਦਾ। ਦੇਖੋ, ਪਾਰਟੀ ਕਲਚਰ ਤੋਂ ਉੱਠ ਕੇ ਜਦੋਂ ਤੁਸੀਂ ਇੰਡੀਵਿਜੂਅਲ ਲੋਕਾਂ ਨੂੰ ਜੇ ਸਿਲੈਕਟ ਕਰਨ ਲੱਗੋਗੇ ਤਾਂ ਉਹਦੇ ਨਾਲ ਇੱਕ ਕੁਆਲਿਟੀ ਆਫ ਜਿਹੜਾ ਹੈਗਾ ਲੀਡਰਸ਼ਿਪ ਸਾਹਮਣੇ ਆਊਗੀ ਤੁਹਾਡੇ ਸਾਹਮਣੇ। ਤੇ ਨਹੀਂ ਤਾਂ ਲੀਡਰਸ਼ਿਪ ਤਾਂ ਜਿਹੜੀ ਹੈਗੀ ਸਾਰੀਆਂ ਪਾਰਟੀਆਂ 'ਚ ਤਕਰੀਬਨ ਉਹੀ ਚਾਪਲੂਸ ਬੰਦੇ ਆ, ਦਲ ਬਦਲੂ ਬੰਦੇ ਹੈਗੇ, ਅੱਜ ਇੱਧਰ ਹੈ ਕੱਲ ਉੱਧਰ ਹੈਗੇ ਆ, ਕਰਪਟ ਵੀ ਨੇ ਉਹ, ਰੇਪਿਸਟ ਵੀ ਨੇ ਉਹ, ਬੜੇ ਬੜੇ ਵੱਡੇ ਇਲਜ਼ਾਮਾਂ ਵਾਲੇ ਇੱਥੇ ਲੁਧਿਆਣੇ ਵਿੱਚ ਹੀ ਬੈਠੇ ਆ, ਜਿਨ੍ਹਾਂ ਨੇ ਕਰਪਸ਼ਨ ਦਾ ਕੋਈ ਕਸਰ ਨਹੀਂ ਛੱਡੀ, ਜਿਨ੍ਹਾਂ ਦੀ ਬਦਜ਼ਬਾਨੀ ਨੂੰ ਦੁਨੀਆ ਲੋਕ ਜਾਣਦੀ ਹੈ, ਜਿਨ੍ਹਾਂ ਦੇ ਪੁਰਾਣੇ ਸਮੇਂ ਅੱਤਵਾਦ ਸਮੇਂ ਦੇ ਜਿਹੜੇ ਕਤਲਾਂ ਦੇ ਕੇਸ ਜਿਹੜੇ ਪੈਂਡਿੰਗ ਪਏ ਜਿਨ੍ਹਾਂ ਤੇ। ਤੇ ਜੇ ਇਹੋ ਜਿਹੇ ਪੋਲੀਟੀਸ਼ੀਅਨ ਜਿਹੜੇ ਹੈਗੇ ਆ ਆਉਣਗੇ ਤੇ ਫਿਰ ਲੋਕਾਂ ਦਾ ਮਤਲਬ ਜਾਂ ਪੰਜਾਬ ਦਾ ਭਲਾ ਕਿਵੇਂ ਹੋ ਸਕਦਾ? ਤਾਂ ਇਸ ਕਰਕੇ ਕਿਸੇ ਮੈਨੂੰ ਇਕੱਲੇ ਆਪਣੀ ਗੱਲ ਨਹੀਂ ਕਰਦਾ, ਮੈਂ ਹੋਰ ਵੀ ਅਪੀਲ ਕਰਦਾ ਜਿਹੜੇ ਲੋਕ ਇਹ ਸੋਚਦੇ ਹੈਗੇ, ਜਿਹੜੇ ਬੈਠੇ ਵਿਚਾਰ ਕਰ ਰਹੇ ਵੀ ਕੀ ਕਰੀਏ, ਤਾਂ ਉਹ ਨਵੇਂ ਪਲੇਟਫਾਰਮ ਜਦੋਂ ਬਣਨਗੇ ਉਦੋਂ ਤੱਕ ਵੇਖੀ ਜਾਊਗੀ। ਸਮਰਥ ਜੇ balwinder sekhon ਸਮਰਥ ਹੁੰਦਾ ਤਾਂ ਸ਼ਾਇਦ ਆਪਣੀ ਪਾਰਟੀ ਕ੍ਰੀਏਟ ਕਰ ਲੈਂਦਾ, ਪਰ ਇਹ ਬਹੁਤ ਵੱਡੀ ਗੱਲ।
ਇੱਕ ਤੁਸੀਂ ਇਸ ਚੀਜ਼ ਦੇ ਹਾਮੀ ਰਹੇ ਹੋ ਕਿ ਪੰਜਾਬ ਦੀ ਇੱਕ ਆਪਣੀ ਖੇਤਰੀ ਪਾਰਟੀ ਹੋਣੀ ਚਾਹੀਦੀ ਹੈ, ਤੁਸੀਂ ਕੋਸ਼ਿਸ਼ ਕੀਤੀ ਸੀ?
ਬਿਲਕੁਲ, ਮੈਂ ਇਹੀ ਕਹਿ ਰਿਹਾ ਵੀ ਕੋਸ਼ਿਸ਼ ਹੈ ਉਹਦੇ ਵਾਸਤੇ ਜਿਹੜਾ ਸੋਰਸਸ ਜਿਹੜੇ ਹੈਗੇ ਆ ਬਹੁਤ ਚਾਹੀਦੇ ਆ, ਫਾਈਨਾਂਸ ਬਹੁਤ ਵੱਡਾ ਚਾਹੀਦਾ ਹੈ। ਇਸ ਜਿਹੜਾ ਹੈਗਾ ਸਿਆਸਤ ਨੂੰ ਬਹੁਤ ਮਹਿੰਗਾ ਕਰ ਦਿੱਤਾ ਗਿਆ, ਆਮ ਬੰਦੇ ਦੀ ਪਹੁੰਚ ਤੋਂ ਦੂਰ ਕਰ ਦਿੱਤਾ ਗਿਆ। ਇਸ ਕਰਕੇ ਕੁਝ ਚੀਜ਼ਾਂ ਜਿਹੜੀਆਂ ਹੈਗੀਆਂ ਪਿਛਲੇ 6 ਸਾਲ ਦੇ ਸੰਘਰਸ਼ ਵਿੱਚ ਸਾਹਮਣੇ ਆਈਆਂ, ਤਾਂ ਇਹ ਡਿਸੀਜਨ ਲਿਆ। ਇਹ ਐਸੀ ਕੋਈ ਗੱਲ ਨਹੀਂ ਹੈਗੀ ਕਿ ਤੁਸੀਂ ਆਪਣੀ ਗੱਲ ਜਿਹੜੀ ਹੈਗੀ ਪਾਰਟੀ ਪਲੇਟਫਾਰਮ ਤੇ ਨਹੀਂ ਰੱਖ ਸਕਦੇ। ਮੈਂ ਇਹੀ ਚੀਜ਼ ਇੱਕ ਨਵੀਂ ਤੁਹਾਡੇ ਸਾਹਮਣੇ ਪੇਸ਼ ਕਰੂੰਗਾ ਆਉਣ ਵਾਲੇ ਸਮੇਂ ਵਿੱਚ, ਕੋਸ਼ਿਸ਼ ਕਰੂੰਗਾ। ਹੁਣ ਵੀ ਕੁਝ ਲੋਕਾਂ ਨੇ ਮੈਨੂੰ, ਜਿਨ੍ਹਾਂ ਨੇ ਕੋਈ ਨੁਕਤਾਚੀਨੀ ਵੀ ਕੀਤੀ, ਤਾਂ ਮੈਂ ਉਹਨਾਂ ਤੋਂ ਸਵਾਲ ਪੁੱਛਿਆ ਵੀ ਤੁਸੀਂ ਦੱਸ ਦਿਓ ਫਿਰ, ਮੈਂ ਜੇ ਪਾਰਟੀ ਕਰਨੀ ਸੀ ਜੁਆਇਨ ਤਾਂ ਕਿਹੜੀ ਕਰ ਲੈਂਦਾ, ਕੀ ਆਪ ਵਾਲਿਆਂ ਕੋਲ ਚਲਾ ਜਾਂਦਾ ਜੋ ਆ ਕੁਛ ਕਰੀ ਜਾਂਦੇ, ਜਾਂ ਕਾਂਗਰਸ ਦਾ ਕਰ ਲੈਂਦੇ, ਜਿਨ੍ਹਾਂ ਦਾ ਪਹਿਲਾਂ ਤਾਂ ਪੰਜਾਬ ਦੀ ਬਰਬਾਦੀ 'ਚ ਵੀ ਜਿਹੜੇ ਇਸ ਚਿੱਟੇ ਦੇ ਵਿੱਚ ਵੀ ਉਹਨਾਂ ਹੱਥ ਹੈ ਪੂਰੀ ਦਾ ਪੂਰਾ, ਇੱਕ ਜਿਹੜੀ ਬੇਅਦਬੀ ਤੇ ਇੱਕ ਜਿਹੜਾ ਉਸ ਤੋਂ ਪਹਿਲਾਂ ਜਿਹੜਾ 84 ਦੇ ਕਤਲੇਆਮ ਜਿਹੜੇ ਹੈਗੇ ਭੁੱਲ ਜਾਈਏ ਅਸੀਂ। ਇਸ ਕਰਕੇ ਅਕਾਲੀਆਂ ਨੂੰ ਗਿਣ ਲਓ, ਚਿੱਟੇ ਦੇ ਇਹ ਵਪਾਰੀ ਹੈ ਤੇ ਇਹਨਾਂ ਤੇ ਵੀ ਬੇਅਦਬੀ ਹੈ। ਤੇ ਫਿਰ ਮਤਲਬ ਜੇ ਆਪਾਂ ਸਾਰੇ ਪਾਸੇ ਇਹਨੂੰ ਛਾਣੀਏ ਤੇ ਇਹ ਪਾਰਟੀ ਹੀ ਬਚਦੀ ਹੈ ਮੇਰੇ ਵਰਗੇ ਬੰਦੇ ਵਾਸਤੇ। ਤੇ ਮੈਂ ਫਿਰ ਕਹਿੰਦਾ ਕਿ ਮਤਲਬ ਉਮੀਦ ਹੈ ਕਿ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਉਹੀ ਬਲਵਿੰਦਰ ਸੇਖੋਂ ਮਿਲੂਗਾ ਜਿਹੜਾ ਆਪਣੀ ਸਹੀ ਗੱਲ ਕਰਦਾ ਹੋਇਆ ਇੱਕ ਸਹੀ ਪਲੇਟਫਾਰਮ।
ਪਰ ਬਲਵਿੰਦਰ ਸੇਖੋਂ ਤਾਂ ਉਹੀ ਮਿਲੂਗਾ, ਪਰ ਕੀ ਪਾਰਟੀ, ਮੈਂ ਵਾਰ-ਵਾਰ ਇਸ ਕਰਕੇ ਪੁੱਛ ਰਿਹਾ ਸੇਖੋਂ ਸਾਹਿਬ ਕਿਉਂਕਿ ਇਕੱਲੀ ਤੁਹਾਡੀ ਪ੍ਰੋਬਲਮ ਨਹੀਂ ਹੈ, ਬਹੁਤ ਸਾਰੇ ਹੋਰ ਵੀ ਬੇਬਾਕ ਲੋਕਾਂ ਦੀ ਪ੍ਰੋਬਲਮ ਹੈਗੀ ਆ ਜਿਹੜੇ ਲੋਕ ਬੋਲਦੇ ਆ ਤੇ ਪਾਰਟੀਆਂ ਉਹਨਾਂ ਨੂੰ ਝੱਲਦੀਆਂ ਨਹੀਂ। ਮੈਂ ਫੇਰ ਉਹੀ ਗੱਲ ਕਰਦਾ ਕਿ ਜੇ ਬਲਵਿੰਦਰ ਸੇਖੋਂ ਉਸੇ ਤਰੀਕੇ ਦੇ ਨਾਲ ਹੀ ਬੋਲੂਗਾ ਫਿਰ ਪਾਰਟੀ ਤੁਹਾਨੂੰ ਝੱਲੂਗੀ?
ਮੈਂ ਕਹਿੰਦਾ ਮੈਂ ਤੁਹਾਨੂੰ ਤਰੀਕੇ ਦੀ ਆਪਣੀ ਗੱਲ ਹੋ ਤਾਂ ਰਹੀ ਹੈ।
ਜੇ ਮੰਨ ਲਓ ਨਹੀਂ ਚੱਲਦੀ, ਜੇ ਤੁਹਾਨੂੰ ਰੋਕ ਦਿੰਦੇ ਆ ਵੀ ਸੇਖੋਂ ਸਾਹਿਬ ਵੀ ਤੁਸੀਂ ਹੁਣ ਪਾਰਟੀ 'ਚ ਆ ਗਏ ਹੋ, ਪਹਿਲਾਂ ਵਾਲੀਆਂ ਤੁਹਾਡੀਆਂ ਗੱਲਾਂ ਹੋਰ ਸੀ, ਹੁਣ ਤੁਸੀਂ ਇਸ ਤਰੀਕੇ ਨਾਲ ਨਹੀਂ ਬੋਲ ਸਕਦੇ, ਹੁਣ ਤੁਹਾਨੂੰ ਪਾਰਟੀ ਲਾਈਨ ਤੇ ਚੱਲਣਾ ਪਊਗਾ, ਫੇਰ ਬਲਵਿੰਦਰ ਸੇਖੋਂ ਕੀ ਕਰਨਗੇ?
ਨਹੀਂ, ਪਾਰਟੀ ਲਾਈਨ ਤੇ ਹੀ ਚੱਲ ਕੇ ਆਪਣੀ ਗੱਲ ਕਹੀ ਜਾ ਸਕਦੀ ਹੈ ਸੁਖਵਿੰਦਰ, ਕਿ ਕੋਈ ਮੈਂ ਕੋਈ ਵੱਖਰੀ ਗੱਲ ਨਹੀਂ ਕਰ ਰਿਹਾ, ਮੈਂ ਕੋਈ ਇਸ ਤਰ੍ਹਾਂ ਦਾ ਹਾਲਾਤ ਨਹੀਂ ਪੈਦਾ ਕਰ ਰਿਹਾ ਕਿ ਇੱਥੇ ਕੋਈ ਅਨਾਰਕੀ ਹੋ ਜਾਵੇ ਜਿਹਦੇ ਕਰਕੇ ਮਤਲਬ ਇੱਥੇ ਪੰਜਾਬ ਜਿਹੜਾ ਹੈਗਾ ਉਹਦਾ ਕੋਈ ਸਿਸਟਮ ਹਿੱਲ ਜਾਵੇ ਜਾਂ ਖਰਾਬ ਹੋ ਜਾਵੇ। ਅਸੀਂ ਤਾਂ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਖਰਾਬ ਹੋਏ ਸਿਸਟਮ ਨੂੰ। ਤਾਂ ਮੈਨੂੰ ਇਸ ਪਾਰਟੀ ਤੋਂ ਬਹੁਤ ਉਮੀਦ ਹੈ। ਮੈਨੂੰ ਬਿਲਕੁਲ ਵੀ ਇਹੋ ਜਿਹੇ ਹਾਲਾਤ ਕਦੇ ਵੀ ਨਹੀਂ ਆਉਣਗੇ ਕਿ ਪਾਰਟੀ ਨੂੰ ਕਦੇ ਇਹ ਲੱਗੇ ਕਿ ਮੈਂ ਇਹਦੀਆਂ ਲਾਈਨਸ ਨੂੰ ਕ੍ਰਾਸ ਕਰਦਾ ਹੋਇਆ। ਸੱਚੀ ਗੱਲ ਕਰਨੀ, ਲੋਕਾਂ ਦੇ ਭਲੇ ਦੀ ਗੱਲ ਕਰਨੀ, ਇਸ ਪਾਰਟੀ ਦੇ ਵਿੱਚ ਕੋਈ ਦਿੱਕਤ ਵਾਲੀ ਗੱਲ ਮੈਨੂੰ ਉਮੀਦ ਨਹੀਂ ਹੋਊਗੀ। ਜੇ ਹੋਊਗੀ ਕਿਤੇ ਆਉਣ ਵਾਲੇ ਸਮੇਂ 'ਚ ਚੀਜ਼ਾਂ ਸਾਹਮਣੇ ਆ ਜਾਣਗੀਆਂ। ਮੈਂ ਉਮੀਦ ਕਰਦਾ ਕਿ ਇਹੋ ਜਿਹੇ ਹਾਲਾਤ ਕਦੇ ਪੈਦਾ ਨਹੀਂ ਹੋਣਗੇ। ਪਾਰਟੀ ਦੀਆਂ ਲਾਈਨ ਵਿੱਚ ਰਹਿ ਕੇ ਗਾਈਡਲਾਈਨ ਦੇ ਮੁਤਾਬਕ ਪੰਜਾਬ ਦੇ ਲੋਕਾਂ ਦੀ ਗੱਲ ਜਿਹੜੀ ਹੈਗੀ ਹੈ, ਲੋਕਾਂ ਦੀ ਕਚਹਿਰੀ 'ਚ ਲਿਆ ਕੇ ਤੇ ਸਿਸਟਮ ਦੇ ਖਿਲਾਫ ਜਿਹੜਾ ਹੈਗਾ ਜਿਹੜਾ ਸੰਘਰਸ਼ ਸੀਗਾ ਉਸੇ ਤਰੀਕੇ ਨਾਲ ਜਾਰੀ ਰੱਖ ਕੇ ਆਉਣ ਵਾਲੇ ਸਮੇਂ ਵਿੱਚ ਮੈਂ ਇੱਕ ਚੰਗਾ ਮੈਸੇਜ ਲੋਕਾਂ ਨੂੰ ਦੇਣ ਦੀ ਕੋਸ਼ਿਸ਼ ਇਸ ਪਾਰਟੀ ਫਰੰਟ ਤੋਂ ਕਰੂੰਗਾ।
ਸੇਖੋਂ ਸਾਹਿਬ, ਜਿਹੜੀ ਕਾਂਗਰਸ ਦੀ ਸਰਕਾਰ ਨੂੰ, ਜਿਹੜੀ ਕਾਂਗਰਸੀਆਂ ਨੂੰ ਤੁਸੀਂ ਭੰਡਦੇ ਰਹੇ ਹੋ, ਉਹੀ ravneet bittu ਅੱਜ ਲੁਧਿਆਣੇ ਤੋਂ ਹੀ ਜਿਹੜੇ ਉਹ ਬੇਸ਼ੱਕ ਹਾਰ ਗਏ ਪਰ ਕੇਂਦਰੀ ਮੰਤਰੀ ਨੇ ਬੀਜੇਪੀ ਦੇ ਵਿੱਚ, ਉਹੀ ਕੈਪਟਨ ਅਮਰਿੰਦਰ ਸਿੰਘ ਵੱਡੀ ਪੋਸਟ ਤੇ ਬੈਠੇ ਆ ਬੀਜੇਪੀ ਦੇ ਅੰਦਰ, ਉਹੀ ਜਿਹੜੇ ਸੁਨੀਲ ਜਾਖੜ ਨੇ ਉਹ ਅੱਜ ਤੁਹਾਡੇ ਪੰਜਾਬ ਭਾਜਪਾ ਦੇ ਪ੍ਰਧਾਨ ਨੇ, ਤੇ ਫਿਰ ਤੁਸੀਂ ਕੀ ਭਾਲਦੇ ਹੋ ਇੱਥੋਂ ਆ ਕੇ?
ਨਹੀਂ, ਭਾਲਣ ਦੀ ਗੱਲ ਨਹੀਂ, ਮੈਂ ਕੁਝ ਭਾਲਦਾ ਹੈ ਹੀ ਨਹੀਂ। ਲੋਕਾਂ ਨੂੰ ਭੁਲੇਖਾ ਹੋਊਗਾ ਕਿ ਮੈਂ ਕੁਝ ਭਾਲਣ ਵਾਸਤੇ ਇੱਥੇ ਆਇਆ। ਮੈਂ ਤਾਂ ਕੁਝ ਦੇਣ ਵਾਸਤੇ ਆਇਆ ਜੋ ਮੇਰੇ ਕੋਲ ਹੈ।
ਨਹੀਂ, ਮੇਰੇ ਕਹਿਣ ਦਾ ਮਤਲਬ ਵੀ ਉਹੀ ਜਿਹੜੇ ਕਾਂਗਰਸ ਦੇ ਸਰਕਾਰ ਤੁਸੀਂ ਖਿਲਾਫ ਬੋਲਦੇ ਰਹੇ ਹੋ, ਜਾਖੜ ਪ੍ਰਧਾਨ ਸੀ, ਕੈਪਟਨ ਅਮਰਿੰਦਰ ਸਿੰਘ ਉਸ ਸਮੇਂ ਮੁੱਖ ਮੰਤਰੀ ਸੀ, ਉਹੀ ਤਾਂ ਫਿਰ ਤੁਹਾਡੇ ਉੱਪਰ ਆ ਕੇ ਬਹਿ ਗਏ।
ਮੇਰੇ ਉੱਪਰ ਕੋਈ ਨਹੀਂ ਬੈਠਾ, ਮੇਰੇ ਉੱਪਰ ਤਾਂ Narendra Modi ਹੋਰੀ ਹੈ, ਅਮਿਤ ਸ਼ਾਹ ਹੋਰੀ ਨੇ।
ਨਹੀਂ, ਪਰ ਪੰਜਾਬ ਪ੍ਰਧਾਨ ਨੇ ਜਾਂ ਉਹ ਕਿਵੇਂ ਲੀਡ ਤਾਂ ਉਹੀ ਕਰਨੇ ਨਾ ਤੁਹਾਨੂੰ
ਪੰਜਾਬ ਪ੍ਰਧਾਨ ਨੂੰ ਜੇ ਪਾਰਟੀ ਨੇ ਕੁਝ ਸੋਚ ਕੇ ਲਿਆ ਹੋਇਆ ਤੇ ਉਹਨਾਂ ਦੀ ਕੋਈ ਕਾਰਗੁਜ਼ਾਰੀ ਜਾਂ ਉਹਨਾਂ ਦੇ ਕੋਈ ਯੋਗਦਾਨ ਪਾਰਟੀ ਨੂੰ ਠੀਕ ਲੱਗ ਰਿਹਾ ਕਿਸੇ ਸਟੇਜ ਤੇ ਹੋਊਗਾ, ਤਾਂ ਉਹਦੇ ਵਿੱਚ ਮੈਂ ਕੋਈ ਮੈਨੂੰ ਉਹਦੇ ਨਾਲ ਦਿੱਕਤ ਨਹੀਂ ਹੈਗੀ ਮੇਰੀ ਆਪਣੀ ਗੱਲ ਕਰਨ ਦੇ ਵਿੱਚ। ਤਾਂ ਮੈਂ ਕੋਈ ਇਹ ਤਾਂ ਹੈ ਨਹੀਂ ਕਿ ਅੱਜ ਵੀ ਬੈਠ ਕੇ ਮੈਂ ਉਹਨਾਂ ਨੂੰ ਭੰਨਣਾ, ਠੀਕ ਹੈ, ਮੈਂ ਤਾਂ ਆਪਣੀ ਗੱਲ ਨੂੰ ਲੋਕਾਂ ਵਿੱਚ ਲੈ ਕੇ ਜਾਣਾ। ਤਾਂ ਇਸ ਕਰਕੇ ਮੈਨੂੰ ਉਮੀਦ ਨਹੀਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਹੋ ਜਿਹੀ ਕੋਈ ਦਿੱਕਤ ਆਉਣ ਵਾਲੇ ਲੋਕਾਂ ਨੂੰ ਵੇਖਣ ਨੂੰ ਮਿਲੂ।
ਜਦੋਂ ਤੁਹਾਡੀ ਜੁਆਇਨਿੰਗ ਹੋਈ, ਕੋਈ ਗੱਲਬਾਤ ਹੋਈ ਕਿ ਜਿਵੇਂ ਹੁਣ ਲੁਧਿਆਣਾ ਦੀ ਜਿਮਨੀ ਚੋਣ ਆ ਗਈ ਹੈ ਔਰ ਬਹੁਤ ਸਾਰੇ ਲੋਕ ਇਹ ਸੋਚ ਰਹੇ ਆ ਕਿ balwinder sekhon BJP ਦੇ ਲੁਧਿਆਣਾ ਤੋਂ ਕੈਂਡੀਡੇਟ ਹੋ ਸਕਦੇ ਆ, ਤਾਂ ਲੱਗਦਾ ਕਿ ਚੋਣ ਲੜੋਗੇ?
ਇਹ ਕੁਦਰਤੀ ਹੋ ਗਿਆ ਬਾਈ, ਜਿਹੜਾ ਇਸ ਤਰ੍ਹਾਂ ਦੇ ਆਹ ਜਿਹੜੀ ਮੇਰੀ ਹੁਣ ਤਰ੍ਹਾਂ ਜੁਆਇਨਿੰਗ ਹੋਈ, ਇਹ ਸਮਾਂ ਇੱਕ ਹੋ ਜਿਹਾ ਕਿ ਇੱਥੇ ਬਾਈ ਇਲੈਕਸ਼ਨ ਆਉਣ ਵਾਲੀ ਹੈ, ਮੈਂ ਵੈਸਟ ਵਿੱਚ ਰਹਿੰਦਾ ਵੀ ਹੈਗਾ। ਇਹ ਜਿਹੜੀ ਗੱਲਬਾਤ ਪਹਿਲਾਂ ਸ਼ੁਰੂ ਹੋਈ ਹੈ ਸਾਰੀ, ਉਹ ਇਸ ਮੰਤਰੀ ਦੇ ਫੋਨ ਤੋਂ ਹੋਈ ਸੀ। ਤਾਂ ਇੱਕ ਕੁਦਰਤੀ ਸੋਚ ਹੈ ਕਿ ਹਰੇਕ ਬੰਦੇ ਦੇ ਧਿਆਨ 'ਚ ਇਹ ਗੱਲ ਜਾਂਦੀ ਵੀ ਸ਼ਾਇਦ ਕਿਤੇ ਮੈਂ ਇਲੈਕਸ਼ਨ ਦੇ ਕਰਕੇ ਆਇਆ ਜਾਂ ਮੈਨੂੰ ਕੋਈ ਇਹੋ ਜਿਹਾ ਆਸ਼ਵਾਸਨ ਮਿਲਿਆ। ਨਾ ਤਾਂ ਮੈਂ ਕੋਈ ਇਲੈਕਸ਼ਨ ਲੜਨ ਦੇ ਪਰਪਸ ਨਾਲ ਆਇਆ, ਨਾ ਮੈਂ ਕਿਸੇ ਕਮਿਟਮੈਂਟ ਨਾਲ ਆਇਆ, ਨਾ ਮੇਰੀ ਕੋਈ ਇਹ 'ਚ ਮੰਗ ਹੈਗੀ। ਆਪਾਂ ਤਾਂ ਆਪਣੀ ਗੱਲ ਰੱਖਣੀ ਹੈ ਤੇ ਗੱਲ ਰੱਖਣ ਵਾਸਤੇ ਇੱਕ ਪਲੇਟਫਾਰਮ ਦੀ ਲੋੜ ਸੀ। ਉਹ ਠੀਕ ਸਮੇਂ 'ਚ ਇਸ ਕਰਕੇ ਗਿਣਦਾ ਕਿ ਆਉਣ ਵਾਲੇ 3-4 ਮਹੀਨੇ ਤੁਹਾਨੂੰ ਇੱਥੇ ਕਾਫੀ ਮਾਹੌਲ ਜਿਹੜਾ ਹੈਗਾ ਇਲੈਕਸ਼ਨ ਦਾ ਮਿਲੂਗਾ, ਤੇ ਉਹਦੇ ਵਿੱਚ ਜਿਹੜੀ ਗੱਲ ਹੈਗੀ ਹੈ ਮੈਂ ਆਪਣੀ ਜਿਹੜੀ ਦੱਸੂਗਾ, ਤਾਂ ਉਦੋਂ ਤੱਕ ਤੁਹਾਨੂੰ ਕੁਝ ਸਵਾਲਾਂ ਦੇ ਜਵਾਬ ਸਮੇਂ ਨੇ ਦੇ ਦੇਣੇ ਆ ਔਰ ਜਲਦੀ ਦੇ ਦੇਣੇ ਆ, ਕਿਉਂਕਿ ਕੰਮ ਕਰਨ ਦਾ ਮੌਕਾ ਮਿਲਦਾ। ਤੇ ਉਮੀਦ ਕਰਦਾ ਕਿ ਮੈਨੂੰ ਜੇ ਪਾਰਟੀ ਕੋਈ ਜ਼ਿੰਮੇਵਾਰੀ ਇਹੋ ਜਿਹੀ ਦੇਊਗੀ ਜਿਹਦੇ ਨਾਲ ਕਿ ਮਤਲਬ ਮੈਂ ਪੰਜਾਬ ਦੇ ਪਿੰਡਾਂ ਵਿੱਚ ਗੱਲ ਲੈ ਕੇ ਜਾ ਸਕਾਂ ਪਾਰਟੀ ਦੀ, ਉਹ ਸਭ ਤੋਂ ਵੱਡੀ ਗੱਲ ਹੈ। ਅੱਜ ਪੰਜਾਬ ਦੇ ਪਿੰਡਾਂ ਦੇ ਵਿੱਚ ਇੱਕ ਮਾਹੌਲ ਹੈ BJP ਦੇ ਜਿਹੜਾ ਉਹਨਾਂ ਫੇਵਰ ਵਿੱਚ ਨਹੀਂ ਹੈਗਾ, ਤੇ ਉਹਦੇ ਵਿੱਚ ਕੁਝ ਗੱਲ ਜਿਹੜੀਆਂ ਹੈਗੀਆਂ ਆਉਣ ਵਾਲੇ ਸਮੇਂ ਦੀਆਂ ਸਹੀ ਜਿਹੜੀਆਂ ਨੀਤੀਆਂ ਲੈ ਕੇ ਜਾਣ ਦੀ ਲੋੜ ਹੈ, ਤੇ ਉਹ ਮੈਂ ਆਪਣੀ ਆਵਾਜ਼ ਨੂੰ ਕੋਸ਼ਿਸ਼ ਕਰੂੰਗਾ ਉਸ ਪਾਸੇ ਲੈ ਕੇ ਜਾਣ ਦੀ ਕਿ ਜਿਹੜੀ ਇਸ ਪਾਰਟੀ ਹੈਗੀ ਹੈ ਪਿੰਡਾਂ ਵਿੱਚ ਸਟਰੋਂਗ ਹੋਵੇ, ਕਿਉਂਕਿ ਪਿੰਡ ਜਿਹੜੇ ਹੈਗੇ ਸਾਡਾ ਧੁਰਾ ਹੈਗੇ ਆ। ਹਾਲਾਂਕਿ ਸ਼ਹਿਰ ਹੈ, ਇੰਡਸਟਰੀ ਹੈ, ਸਭ ਕੁਝ ਹੈ, ਪਰ ਸਾਰੇ ਪਾਸਿਓਂ ਜਿੰਨਾ ਚਿਰ ਪਾਰਟੀ ਜਿਹੜੀ ਹੈਗੀ ਮਜ਼ਬੂਤ ਨਹੀਂ ਹੁੰਦੀ, ਓਨਾ ਚਿਰ ਔਖਾ ਹੁੰਦਾ ਹੈ ਸਰਵਾਈਵ ਕਰਨਾ। ਪਰ ਪਾਰਟੀ ਬਹੁਤ ਵਧੀਆ ਤਰੀਕੇ ਨਾਲ ਗਰੋ ਕਰ ਰਹੀ ਹੈ, ਪਿਛਲੇ ਇਲੈਕਸ਼ਨਾਂ ਦੇ ਵਿੱਚ ਵੋਟ ਪਰਸੈਂਟੇਜ ਬਹੁਤ ਵਧੀਆ ਹੈ, ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਕੁਝ ਹੋਰ ਚੰਗੇ ਲੋਕ ਜਿਹੜੇ ਹੈਗੇ ਆ, ਮਤਲਬ ਬੇਬਾਕ ਗੱਲ ਕਰਨ ਵਾਲੇ ਜਾਂ ਸਿਸਟਮ ਦੇ ਨਾਲ ਲੜਨ ਵਾਲੇ ਲੋਕ ਜੇ ਇਸ ਤਰ੍ਹਾਂ ਕਰਕੇ ਆਉਣਗੇ। ਮੈਨੂੰ ਤਾਂ ਖੁਸ਼ੀ ਅਤੇ ਹੈਰਾਨੀ ਹੈ ਕਿ ਕੱਲ੍ਹ ਸ਼ਾਮ ਤੋਂ ਬਾਅਦ ਮੈਨੂੰ ਲੁਧਿਆਣੇ ਨੂੰ ਛੱਡ ਦਿਓ, ਚਲੋ ਇੱਥੇ ਤਾਂ ਲੋਕਲ ਗੱਲ ਹੋਣੀ ਹੋਣੀ ਸੀ, ਮੈਨੂੰ ਸਾਰੇ ਪੰਜਾਬ 'ਚੋਂ ਫੋਨ ਆ ਰਹੇ ਆ ਔਰ 99% ਲੋਕਾਂ ਨੇ ਮਤਲਬ ਮੈਨੂੰ ਇਸ ਜਿਹੜੇ ਇਸ ਡਿਸੀਜਨ ਨੂੰ ਠੀਕ ਕਿਹਾ। ਉਹਨੇ ਕਿਹਾ ਤੁਹਾਨੂੰ ਪਲੇਟਫਾਰਮ ਦੀ ਲੋੜ ਸੀਗੀ, ਤੇ ਜੇ ਕੋਈ 1% ਨੇ ਕਿਹਾ ਤਾਂ ਉਹਨਾਂ ਨੇ ਇਹ ਕਿਹਾ ਵੀ ਤੁਸੀਂ ਤੁਹਾਡੇ ਵਾਲੀ ਗੱਲ ਕੀ ਗੱਲ ਆਪਣੀ ਰੱਖੋਗੇ ਆਉਣ ਵਾਲੇ ਸਮੇਂ 'ਚ? ਤਾਂ ਮੈਂ ਕਿਹਾ ਜੀ ਉਹ ਸਮਾਂ ਦੱਸੂਗਾ, ਤੁਹਾਡੇ ਸਾਹਮਣੇ ਹੈ, ਮੈਂ ਇੱਥੇ ਹੀ ਰਹਿਣਾ ਪਬਲਿਕ ਲਾਈਫ ਦੇ ਵਿੱਚ ਹੈ, ਮਹੀਨੇ ਦੋ ਮਹੀਨੇ 'ਚ ਤੁਹਾਨੂੰ ਪਤਾ ਲੱਗ ਜਾਊਗਾ ਕਿ balwinder sekhon ਕਿੰਨਾ ਕੁ ਜਿਹੜਾ ਹੈਗਾ ਆਪਣੇ ਜਿਹੜੀ ਉਹਦੀ ਕਮਿਟਮੈਂਟ ਨਾਲ ਉਹਨੇ ਆਪਣੇ ਨਾਲ ਕੰਪਰੋਮਾਈਜ਼ ਕੀਤਾ ਤੇ ਕਿੰਨੀ ਗੱਲ ਜਿਹੜੀ ਉਹ ਹੁਣ ਕਰ ਰਿਹਾ। ਤਾਂ ਮੈਂ ਉਮੀਦ ਕਰਦਾ ਕਿ ਪਾਰਟੀ ਵੀ ਮੇਰੇ ਤੇ ਸਿਰ ਤੇ ਹੱਥ ਰੱਖੂਗੀ ਇਸ ਮਾਮਲੇ 'ਚ, ਕਿਉਂਕਿ ਮੈਂ ਹੱਕ ਸੱਚ ਦੀ ਲੜਾਈ ਦੀ ਗੱਲ ਕਰਨੀ ਹੈ, ਪਾਰਟੀ ਦੇ ਹਿੱਤ ਦੀ ਗੱਲ ਕਰਨੀ ਹੈ, ਪੰਜਾਬ ਦੇ ਲੋਕਾਂ ਦੀ ਗੱਲ ਕਰਨੀ ਹੈ, ਤੇ ਉਮੀਦ ਹੈ ਕਿ ਕਦੇ ਕੋਈ ਇਹੋ ਜਿਹੀ ਦਿੱਕਤ ਆਉਣ ਵਾਲੇ ਸਮੇਂ 'ਚ ਦਿਖਾਈ ਨਹੀਂ ਦੇਊਗੀ।
ਇੱਕ ਲੇਟੈਸਟ ਇਸ਼ੂ ਜਿਹੜਾ ਬੜਾ ਚੱਲ ਰਿਹਾ, ਪੰਜਾਬ ਸਰਕਾਰ ਜਿਹੜੀ ਹੈ ਕਹਿੰਦੀ ਹੈ ਕਿ ਅਸੀਂ ਨਸ਼ੇ ਦੇ ਵਿਰੁੱਧ ਯੁੱਧ ਲੜ ਰਹੇ ਹਾਂ ਔਰ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਆ। ਤੁਸੀਂ ਪੰਜਾਬ ਪੁਲਿਸ ਦੀ ਨੌਕਰੀ ਲੰਬਾ ਸਮਾਂ ਕੀਤੀ ਹੈ, ਕੀ ਲੱਗਦਾ ਹੈ ਕਿ ਇਹੀ ਰਾਹ ਹੈ ਜਾਂ ਇਹ ਰਾਹ ਸਹੀ ਹੈ ਜਾਂ ਕਿਵੇਂ ਜਿਹੜਾ ਨਸ਼ੇ ਰੋਕਣ
ਇਹ ਤਾਂ ਬਹੁਤ ਵੱਡਾ ਡਰਾਮਾ ਕੀਤਾ ਹੋਇਆ ਇਹਨਾਂ ਨੇ। ਤੇ ਪਹਿਲੀ ਗੱਲ ਤਾਂ 3 ਸਾਲ ਕਿੱਥੇ ਸੁੱਤੇ ਹੋਏ ਸੀ ਇਹ? ਮੇਰਾ ਸਵਾਲ ਹੈ, 3 ਸਾਲ ਦਾ ਜਵਾਬ ਦੇਣਗੇ ਪਹਿਲਾਂ, ਤੇ ਫਿਰ ਹੁਣ ਨਸ਼ਾ ਤਸਕਰਾਂ ਦੇ ਘਰ ਤੁਸੀਂ ਢਾਹ ਰਹੇ ਹੋ, ਤੇ ਜਿਹੜੇ ਨਸ਼ਾ ਤਸਕਰਾਂ ਦੇ ਵੱਡੇ ਘਰ ਕੋਠੀਆਂ, ਠੀਕ ਹੈ, ਇਹ ਮਜੀਠੀਏ ਨੂੰ ਤਸਕਰ ਕਹਿੰਦੇ ਸੀਗੇ, ਠੀਕ ਹੈ, ਪੋਸਟਰ ਲਵਾਤੇ ਸੀਗੇ, ਹੁਣ ਨਹੀਂ ਦੱਸਦਾ ਨਾ। ਹੋਰ ਨਹੀਂ ਹੈਗੇ ਕਾਂਗਰਸ ਦੇ ਵਿੱਚ ਬੈਠੇ ਹੋਏ ਲੋਕ ਨਹੀਂ ਹੈਗੇ ਜਿਹੜੇ ਜ਼ਿੰਮੇਵਾਰ ਸੀ ਚਿੱਟੇ ਵੇਚਣ ਦੇ? ਤੇ ਉਹ ਕੀ ਗੱਲ, ਹੁਣ ਕੀ ਗੱਲ ਹੋ ਗਈ? ਇਸ ਕਰਕੇ ਇਹ ਡਰਾਮੇਬਾਜ਼ੀਆਂ ਸਾਰੀਆਂ, ਬਿਲਕੁਲ ਯੁੱਧ ਨਸ਼ਿਆਂ ਵਿਰੁੱਧ ਦਾ ਗਾਣਾ ਗਾਇਆ ਜਾ ਰਿਹਾ, ਕੋਈ ਯੁੱਧ ਨਹੀਂ ਹੈਗਾ। ਕਰਪਸ਼ਨ ਕਰ ਰਹੇ ਆ, ਸਾਰਾ ਚਿੱਟਾ ਜਿਹੜਾ ਹੈਗਾ ਇਹਨਾਂ ਦੇ ਐਮਐਲਏ ਮੰਤਰੀ ਰਲ ਕੇ ਵਿਕਵਾ ਰਹੇ ਆ। ਬਹੁਤ ਮਾੜੀ ਹਾਲਤ ਦੇ ਵਿੱਚ ਪਹਿਲਾਂ ਵੀ ਸਟੇਟ ਸੀਗੀ ਇਹ, ਇਹਨਾਂ ਨੇ ਆ ਕੇ 3 ਸਾਲਾਂ ਦੇ ਵਿੱਚ ਬਿਲਕੁਲ ਹੀ ਕਰਜ਼ਿਆਂ ਦੇ ਤੌਰ ਤੇ, ਹਰ ਪੱਖ ਦੇ ਤੌਰ ਤੇ ਪੰਜਾਬ ਨੂੰ ਲੁੱਟਣ ਵਾਸਤੇ ਲੱਗੇ ਹੋਏ। ਪਤਾ ਇਹਨੂੰ ਹੈਗਾ, ਪੁੱਛਣਾ ਇਹਨੂੰ ਕਿਸੇ ਨੇ ਹੈ ਨਹੀਂਗਾ। ਉਹ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਵੀ ਪਿੱਛੇ ਕਿਹਾ, ਮੈਂ ਵੀ ਉਹ ਗੱਲ ਦੁਹਰਾਉਣਾ ਵੀ ਅੱਜ ਜਨਰਲ ਇਲੈਕਸ਼ਨ ਚਾਹਣ ਤਾਂ ਸਹੀ ਹੈ, ਠੀਕ ਹੈ, ਇੱਕ ਸੀਟ ਲੈ ਕੇ ਜਾਣ ਜਨਰਲ ਇਲੈਕਸ਼ਨ ਵਿੱਚ, ਤੇ ਆਹ ਇਲੈਕਸ਼ਨ ਵੀ ਜਿਹੜਾ ਹੈਗਾ ਇਹਨਾਂ ਦੀ ਨੱਕਾਂ ਦੇ ਵਿੱਚੋਂ ਕਹਿੰਦੇ ਚਣੇ ਚਬਾਉਣ ਵਾਲੀ ਗੱਲ ਹੈ ਇਹਨਾਂ ਦੇ।
ਜਿਹੜਾ Aam Aadmi Party ਦਾ ਕੈਂਡੀਡੇਟ ਸੰਜੀਵ ਅਰੋੜਾ, ਇਹ ਕਹਿੰਦੇ ਕਿ ਬੜਾ ਮਜ਼ਬੂਤ ਹੈ, ਇਹ ਪੈਸੇ ਪੱਖੋਂ ਮਜ਼ਬੂਤ ਆ ਜਾਂ ਗਰਾਊਂਡ ਤੇ ਵੀ ਮਜ਼ਬੂਤ ਆ? ਇਹਦਾ ਕੀ ਹਿਸਾਬ ਕਿਤਾਬ ਆ, ਦੱਸਿਓ ਜਰਾ।
ਠੱਗੀ ਦਾ ਪੈਸਾ, ਹਵਾਲੇ ਦਾ ਪੈਸਾ, ਸੱਟੇਬਾਜ਼ੀ ਦਾ ਪੈਸਾ, ਇਲੀਗਲ ਕਲੋਨੀਆਂ ਕੱਟ ਕੇ ਹੈਂਪਟਨ ਹੋਮ ਜਿਹੜਾ ਹੈਗਾ, ਉਹ ਬਹੁਤ ਕੁਝ ਇਹਨਾਂ ਦਾ ਫਿਰ ਕੀ ਹੋਇਆ ਸਰ, ਇਹਨਾਂ ਤੋਂ ਇਹ ਕਾਰਵਾਈਆਂ ਤੋਂ ਡਰਦੇ ਹੁੰਦੇ ਤਾਂ ਫਿਰ ਕਾਹਦੀ ਗੱਲ ਸੀਗੀ।
ਸਰਕਾਰ 'ਚ ਬੈਠੇ ਕੋਈ ਕਾਰਵਾਈ ਹੋ ਸਕਦੀ ਆ, ਦੇਖ ਕੇ ਧਿਆਨ ਨਾਲ। ਅੱਛਾ।
ਠੀਕ ਹੈ, ਇਸ ਤਰ੍ਹਾਂ ਦੇ ਕਰਪਟ ਔਰ ਬਿਲਕੁਲ ਭ੍ਰਿਸ਼ਟ ਔਰ ਬਿਲਕੁਲ ਆਪਣੇ ਕਰੈਕਟਰ ਤੋਂ ਥੱਲੇ ਗਏ ਹੋਏ ਲੋਕ ਜਿਹੜੇ ਹੈਗੇ ਆ, ਇਹ ਪੈਸਿਆਂ ਨਾਲ ਰਾਜ ਸਭਾ ਦੀ ਸੀਟ ਖਰੀਦੀ ਸੀਗੀ। ਉਹ ਹੁਣ ਨਾਲੇ ਤਾਂ ਉਹਨੂੰ ਸੀਟ ਦੀ ਲੋੜ ਸੀ, ਨਾਲੇ ਪਹਿਲਾਂ ਪੈਸੇ ਲਏ ਹੋਏ ਸੀ, ਤੇ ਫਿਰ ਉਹਨੂੰ ਮੈਨੂੰ ਤਾਂ ਇਹ ਵੀ ਪਤਾ ਕਿ ਇਹਨੂੰ ਮੰਤਰੀ ਬਣਾਉਣ ਲੱਗੇ ਆ ਹੁਣੇ ਹੀ, ਬਾਅਦ ਦੀ ਗੱਲ ਤਾਂ ਬਾਅਦ ਦੀ ਗੱਲ ਹੈ।
ਇਲੈਕਸ਼ਨ ਤੋਂ ਪਹਿਲਾਂ ਹੀ।
ਇਹ ਹੁਣੇ ਹੀ ਮਤਲਬ ਉਮੀਦ ਹੈ ਕਿ ਇਹਨੂੰ ਮਿਨਿਸਟਰੀ ਵੀ ਦੇਣਗੇ, ਕਿਉਂਕਿ ਹੁਣ ਆਫਟਰ ਆਲ ਲੋਕ ਸਭਾ ਦੂਜੀ ਲੈਣੀ, ਰਾਜ ਸਭਾ ਵਾਪਸ ਲੈਣੀ ਹੈ, ਤੇ ਆ ਸੀਟ ਪਤਾ ਨਹੀਂ ਇਹਨੇ ਜਿੱਤਣੀ ਕਿ ਜਿੱਤਣੀ ਹੈ, 2-4 ਮਹੀਨਾ ਦਾ ਮੇਲਾ ਤਾਂ ਵੇਖੂਗਾ ਨਾ ਇਹ। ਤਾਂ ਇਸ ਕਰਕੇ ਮੈਂ ਫਿਰ ਕਹਿੰਦਾ ਕਿ ਇਹ ਸੀਟ ਨੂੰ ਬਿਲਕੁਲ ਭੁੱਲ ਜਾਣ ਇਹ ਜਿੱਤਣ ਬਾਰੇ, ਠੀਕ ਹੈ, ਕਾਂਗਰਸ ਵੀ ਭੁੱਲ ਜਾਵੇ, ਤੇ ਆਹ ਆਉਣ ਵਾਲਾ ਸਮਾਂ ਜਿਹੜਾ ਹੈਗਾ 3 ਮਹੀਨੇ 4 ਮਹੀਨੇ ਜਦੋਂ ਵੀ ਇਲੈਕਸ਼ਨ ਹੁੰਦੇ ਆ, ਲੋਕ ਵੇਖਣਗੇ ਕਿ ਮਤਲਬ ਹਾਲਾਤ ਕੀ ਹੈ ਇੱਥੇ। ਬਹੁਤ ਵੱਡਾ ਵੋਟ ਬੈਂਕ BJP ਦਾ, ਬਹੁਤ ਇੱਕ ਵੱਡੀ ਵੋਟ ਬੈਂਕ ਜਿਹੜਾ ਹੈਗਾ ਭੁਗਤਿਆ ਐਮਪੀ ਚੋਣਾਂ ਦੇ ਹੱਕ ਦੇ ਵਿੱਚ, ਉਸ ਵੋਟ ਬੈਂਕ ਨੂੰ ਹੀ ਸੰਭਾਲਣਾ। ਤੇ ਅਸੀਂ ਸਾਰੇ ਰਲ ਕੇ ਮਤਲਬ ਜਿਹੜੇ ਵੀ ਲੋਕਲ ਇੱਥੋਂ ਦੇ ਕਾਰਜਕਰਤਾ ਹੈਗੇ, ਇੱਥੋਂ ਦੇ ਪਾਰਟੀ ਦੇ ਬੜੇ ਮਿਹਨਤੀ ਲੋਕ ਨੇ, ਬੜੇ ਚੰਗੇ ਲੋਕ ਆ ਸਾਰੇ, ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਦੱਸਾਂਗੇ ਕਿ ਇਹ ਖੜੇ ਕਿੱਥੇ ਨੇ। ਦੋਨੇ ਪਾਰਟੀਆਂ ਜਿਹੜੀਆਂ ਹੈਗੀਆਂ, ਅਕਾਲੀਆਂ ਦਾ ਤਾਂ ਕਹਿਣ ਦੀ ਲੋੜ ਹੀ ਨਹੀਂ, ਅਜੇ ਹੈਗੇ ਹੀ ਨਹੀਂ ਕਿਤੇ, ਜਦੋਂ ਹੋਣਗੇ ਵੇਖਾਂਗੇ। ਤੇ ਅਦਰਵਾਈਜ਼ BJP ਜਿਹੜੀ ਹੈਗੀ ਹੈ ਸੀਟ ਆਉਣ ਵਾਲੇ ਸਮੇਂ ਵਿੱਚ ਕੋਈ ਕੈਂਡੀਡੇਟ ਹੋਵੇ, ਬਿਲਕੁਲ ਬੜੇ ਆਰਾਮ ਨਾਲ ਉਮੀਦ ਕਰਦੇ ਹਾਂ ਕਿ ਇਹ ਜਿੱਤ ਕੇ ਜਿਹੜਾ ਹੈਗਾ ਇੱਕ ਬੂਟਾ ਜਿਹੜਾ ਹੈਗਾ BJP ਦਾ ਆਉਣ ਵਾਲੇ ਸਮੇਂ ਵਿੱਚ ਲੱਗਾ ਤੁਹਾਨੂੰ ਇੱਥੋਂ ਵੈਸਟ ਤੋਂ ਦਿਖਾਈ ਦੇਊ।
ਦੇਖੂਗਾ। ਚਲੋ ਸੇਖੋਂ ਸਾਹਿਬ, ਤੁਹਾਡੇ ਜਿਹੜੇ ਚਾਹਣ ਵਾਲੇ ਆ, ਜਿਨ੍ਹਾਂ ਨੂੰ ਅੱਜ ਐਂ ਲੱਗ ਰਿਹਾ ਵੀ ਸੇਖੋਂ ਸਾਹਿਬ ਨੂੰ ਨਹੀਂ BJP 'ਚ ਜਾਣਾ ਚਾਹੀਦਾ ਸੀ ਜਾਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸੋਚ ਰਹੇ ਆ, ਉਹਨਾਂ ਨੂੰ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਕਹਾਂਗਾ ਕਿ ਥੋੜ੍ਹਾ ਸਮਾਂ ਦਿਓ, ਮਹੀਨਾ 2 ਮਹੀਨੇ ਵਾਚ ਕਰੋ, ਅੱਜ ਵੀ ਇੱਕ ਦੋ ਫੋਨ ਆਏ ਤੇ ਮੈਨੂੰ ਕਿਹਾ ਵੀ ਇੱਕ ਮਹੀਨੇ ਬਾਅਦ ਦੇਖ ਲਿਆ ਜੇ, ਤੁਸੀਂ ਦੇਖ ਲਿਆ ਜੇ ਮੇਰੇ 'ਚ ਕੋਈ ਕਮੀ ਪੇਸ਼ੀ ਹੈਗੀ ਹੈ ਤਾਂ ਮੈਨੂੰ ਗਾਈਡ ਕਰ ਦਿਆ ਜੇ, ਮੈਂ ਠੀਕ ਕਰ ਲੂੰਗਾ ਆਪਣੇ ਆਪ ਨੂੰ। ਪਹਿਲੀ ਗੱਲ ਤਾਂ ਮੈਂ ਉਮੀਦ ਕਰਦਾ ਕਿ ਮੇਰੇ ਤੋਂ ਕੋਈ ਇਹੋ ਜਿਹੀ ਆਉਣ ਵਾਲੇ ਸਮੇਂ 'ਚ ਗੱਲਬਾਤ ਹੋਵੇ ਨਾ ਕਿ ਮੈਂ ਆਪਣੀ ਜਿਹੜੀ ਹੈਗੀ ਆ, ਜਿਹੜਾ ਮੇਰਾ ਮੰਤਵ ਹੈ ਜਾਂ ਜਿਹੜਾ ਮੈਂ ਲੈ ਕੇ ਚੱਲਿਆ ਟੀਚਾ, ਉਹ ਤੋਂ ਮੈਂ ਭਟਕਿਆ ਦਿਖਾਈ ਦੇਵਾਂ। ਤੇ ਜੇ ਕਿਤੇ ਹੋਊਗੀ ਤਾਂ ਲੋਕਾਂ ਦੀ ਆਵਾਜ਼ ਹੈ, ਲੋਕ ਜਦੋਂ ਮੈਨੂੰ ਕਰਨਗੇ ਗਾਈਡ ਤਾਂ ਉਸ ਹਿਸਾਬ ਨਾਲ ਆਪਾਂ ਆਪਣੇ ਆਪ ਨੂੰ ਚੇਂਜ ਵੀ ਕਰਾਂਗੇ। ਉਮੀਦ ਇਹੀ ਕਰਦੇ ਹਾਂ ਕਿ ਆਉਣ ਵਾਲਾ ਸਮਾਂ ਜਿਹੜਾ ਹੈਗਾ ਆਪਣੀ ਆਵਾਜ਼ ਨੂੰ ਲੋਕਾਂ ਤੱਕ ਲਿਜਾਣ ਵਾਸਤੇ ਇਹ ਜਿਹੜਾ ਮੰਚ ਹੈ ਮੈਨੂੰ ਸਹਾਈ ਹੋਊਗਾ ਤੇ ਜਿਹੜੇ ਹੋਰ ਚੰਗੇ ਲੋਕ ਜਿਹੜੇ ਹੈਗੇ ਆ ਇਸ ਫਰੰਟ ਤੇ ਆ ਕੇ ਆਪਾਂ ਪੰਜਾਬ ਦੇ ਭਲੇ ਵਾਸਤੇ ਕੁਛ ਨਾ ਕੁਛ ਕਰਦੇ ਦਿਖਾਈ ਦੇਈਏ, ਤਾਂ ਕਿ ਜਿਹੜੀ ਹਾਲਾਤ ਇਸ ਟਾਈਮ ਪੰਜਾਬ ਦੀ ਹੈ, ਅਸੀਂ ਜਵਾਨੀ ਗਵਾਈ ਬੈਠੇ ਹਾਂ। ਅਸੀਂ NRI ਜਿਹੜੇ ਹੈਗੇ ਲੋਕ ਹੈ ਉਹ ਵੀ ਦੇਖ ਰਹੇ ਬਾਹਰ ਬੈਠੇ ਵੀ ਪੰਜਾਬ ਦੀ ਹਾਲਤ ਕਿੰਨੀ ਮਾੜੀ ਹੈ, ਬੱਚੇ ਸਾਡੇ ਉੱਥੇ ਬਾਹਰ ਫੋਰਨ 'ਚ ਜਾ ਕੇ ਬੜੀ ਤਕਲੀਫ 'ਚ ਹੈਗੇ ਆ, ਅਮਰੀਕਾ ਵਿੱਚੋਂ ਕੱਢਿਆ ਜਾ ਰਿਹਾ, ਕੈਨੇਡਾ ਦੀ ਕੀ ਹਾਲਤ ਹੈਗੀ ਹੈ।
ਬਿਲਕੁਲ
ਤਾਂ ਅਸੀਂ ਆਪਣੇ ਘਰ ਦੇ ਵਿੱਚ ਆਪਣੀਆਂ ਬਾਦਸ਼ਾਹੀਆਂ ਛੱਡ ਕੇ ਅੱਜ ਜੇ ਇਸ ਹਾਲਾਤ 'ਤੇ ਬੈਠੇ ਹਾਂ ਤੇ ਇਹਨੂੰ ਠੀਕ ਵੀ ਸਾਡੇ ਲੋਕਾਂ ਨੂੰ ਕਰਨਾ ਪੈਣੂਗਾ। ਇਸ 'ਤੇ ਆਉਣ ਵਾਲੇ ਸਮੇਂ ਵਿੱਚ ਪੂਰੀ ਕੋਸ਼ਿਸ਼ ਕਰਾਂਗੇ ਜੀ ਜਾਨ ਤੱਕ ਕਿ ਮੈਨੂੰ ਹੋਰ ਕੋਈ ਕਿਸੇ ਸਿਸਟਮ ਨਾਲ ਕੰਮ ਨਹੀਂ ਹੈਗਾ, ਮੇਰਾ ਕੋਈ ਬਿਜ਼ਨਸ ਨਹੀਂ ਹੈਗਾ, ਮੈਂ ਕੋਈ ਆਪਣੇ ਕੋਈ ਬੈਨੀਫਿਟ ਨਹੀਂ ਲੈਣੇ।
ਬਿਲਕੁਲ।
ਤੇ ਮੈਂ ਚਾਹੂੰਗਾ ਕਿ ਪੰਜਾਬ ਦੇ ਲੋਕ ਜਿਹੜੇ ਹੈਗੇ, ਹੋਰ ਵੀ ਚੰਗੇ ਲੋਕ ਜਿਹੜੇ ਹੈਗੇ ਆ, ਇਸ ਆਵਾਜ਼ ਨੂੰ ਸੁਣ ਕੇ ਇਸ ਫਰੰਟ 'ਤੇ ਇਕੱਠੇ ਹੋ ਕੇ ਆਪਾਂ ਪੰਜਾਬ ਦੇ ਭਲੇ ਲਈ ਕੁਝ ਕਰੀਏ।
ਚਲੋ ਸੇਖੋਂ ਸਾਹਿਬ, ਤੁਸੀਂ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਮਿਹਰਬਾਨੀ ਸੁਖਵਿੰਦਰ।
ਤਾਂ ਇਹ ਸਨ ਸਾਬਕਾ DSP Balwinder Singh Sekhon, ਜਿਨ੍ਹਾਂ ਨੇ BJP join ਕਰਨ ਤੋਂ ਬਾਅਦ ਸਾਡੇ ਨਾਲ ਇਹ ਗੱਲਬਾਤ ਕੀਤੀ ਔਰ ਉਹਨਾਂ ਨੇ ਭਰੋਸਾ ਦਿਵਾਇਆ ਕਿ ਜਿਵੇਂ ਪਹਿਲਾਂ ਪੰਜਾਬ ਦੇ ਮੁੱਦਿਆਂ ਤੇ ਬੋਲਦਾ ਰਿਹਾ, ਬੇਸ਼ੱਕ ਮੈਂ ਅੱਜ BJP join ਕਰ ਲਈ ਹੈ, ਪਾਰਟੀ ਜੁਆਇਨ ਕਰ ਲਈ ਹੈ, ਪਰ ਮੈਂ ਲਗਾਤਾਰ ਪੰਜਾਬ ਦੇ ਮੁੱਦਿਆਂ ਤੇ ਬੋਲਦਾ ਰਹਾਂਗਾ। ਹੋਰ ਵੱਡੀਆਂ ਅਪਡੇਟ ਲਈ ਜੁੜੇ ਰਹੋ Rozana Lok Naad TV ਦੇ ਨਾਲ। ਧੰਨਵਾਦ।